ਵੱਡਾ ਮਾਮਲਾ ਸਾਹਮਣੇ ਆਇਆ ਹੈਗਾ। ਤੁਸੀਂ ਪੱਥਰਾਂ ਵਾਲੇ ਨੀਂਹ ਪੱਥਰ ਸੁਣੇ ਹੋਣੇ ਆ, ਇਹ ਚੇਪੀ ਵਾਲਾ ਨੀਂਹ ਪੱਥਰ ਪਹਿਲੀ ਵਾਰੀ ਤੁਸੀਂ ਦੇਖਿਆ। ਕਿੱਥੇ ਆਮ ਆਦਮੀ ਪਾਰਟੀ ਦਾ ਇਹ ਦਾਅਵਾ ਸੀ ਵੀ ਸਾਡੇ ਨੀਂਹ ਪੱਥਰਾਂ ਦੇ ਉੱਤੇ ਮਿਸਤਰੀਆਂ ਦੇ ਨਾਮ ਲਿਖੇ ਜਾਣਗੇ, ਬਟ ਇੱਥੇ ਚੁਣੇ ਹੋਏ ਨੁਮਾਇੰਦਿਆਂ ਦੇ ਨਾਮਾਂ ਦੇ ਉੱਤੇ ਵੀ ਚੇਪੀਆਂ ਲੱਗ ਰਹੀਆਂ ਗੀਆਂ। ਚੇਪੀ ਲੱਗੀ ਸੀ ਉੱਥੇ ਥੱਲੇ ਸਰਪੰਚ ਦਾ ਨਾਮ ਸੀ, ਜਿਹੜੇ ਮੌਜੂਦਾ ਸਰਪੰਚ ਜਿਹੜੇ ਤੁਹਾਡੇ ਭੈਣ ਜੀ ਨੇ।
ਸਰਪੰਚ ਦਾ ਨਾਮ ਸੀ ਜੀ। ਹਾਂਜੀ ਹਾਂਜੀ।
ਤੁਸੀਂ ਕਿਹੜੀ ਪਾਰਟੀ ਦੇ ਹੋ?
ਅਸੀਂ ਮੈਂ ਸ਼੍ਰੋਮਣੀ ਅਕਾਲੀ ਦਲ ਨਾਲ ਅਸੀਂ ਸੰਬੰਧ ਰੱਖਦੇ ਹਾਂ ਜੀ।
ਨਹੀਂ ਕੀ ਉਹ ਇਹ ਤਾਂ ਲੱਗੀ ਚੇਪੀ?
ਜਦੋਂ ਨੀਂਹ ਪੱਥਰ ਫਿੱਟ ਕਰਨਾ ਸੀਗਾ, ਉਹ ਫਿੱਟ ਕਰਨ ਤੇ ਉੱਥੇ ਲੋਕ ਇਕੱਠੇ ਹੋਏ ਹੋਏ ਸੀਗੇ ਜੀ, ਉਹਨਾਂ ਨੇ ਉਹ ਚੇਪੀ ਉਤਰਵਾਤੀ ਵੀ ਇਹ ਚੇਪੀ ਨੂੰ ਲਾਓ।
ਠੀਕ ਹੈ, ਲੋਕਾਂ ਨੇ।
ਐਨੇ 'ਚ ਜੀ ਮੈਨੂੰ ਉੱਥੇ ਜੇਈ ਹੈਗੇ ਜੀ ਵੀ ਐਂਡ ਆਰ ਦੇ ਸਰਦਾਰ ਗੁਰਪ੍ਰੀਤ ਸਿੰਘ, ਕਹਿੰਦੇ ਯਾਰ ਸਾਡੀ ਮਜਬੂਰੀ ਹੈ, ਸਾਨੂੰ ਦੁਬਾਰਾ ਇਹਦੇ ਤੇ ਚੇਪੀ ਲਾਉਣੀ ਪੈਣੀ ਹੈ ਸਰਪੰਚ ਦੇ ਨਾਮ ਤੇ।
ਠੀਕ ਠੀਕ ਹੈ ਜੀ। ਅੱਛਾ,
ਮੈਨੂੰ ਸਾਡੇ ਖੰਨਾ ਸਾਹਿਬ ਦਾ, ਐਸਸੀ ਸਾਹਿਬ ਦਾ ਫੋਨ ਆ ਗਿਆ ਤੇ ਐਮਐਲਏ ਸਾਹਿਬ ਦਾ ਫੋਨ ਆਇਆ ਵੀ ਇਹ ਤਾਂ ਸਾਨੂੰ ਦੁਬਾਰਾ ਲਾਉਣੀ।
ਹੂੰ, ਅੱਛਾ। ਇਹ ਪੱਥਰਾਂ ਵਾਲੇ ਨੀਂਹ ਪੱਥਰ ਤਾਂ ਸੁਣੇ ਸੀ, ਚੇਪੀਆਂ ਵਾਲੇ ਪਹਿਲੀ ਵਾਰੀ ਚੱਲ ਗਏ।
ਇਹ ਤਾਂ ਜੀ ਹੁਣ ਫਿਰ ਨਵੇਂ ਚੱਲੇ ਐ।
ਆ ਚੇਪੀ ਵਾਲੀ ਗੱਲ ਤੋਂ ਬਾਅਦ ਤੁਹਾਡੀ ਗੱਲ ਹੋਈ ਐਮਐਲਏ ਨਾਲ ਕਿ ਬਾਅਦ ਚ ਨਹੀਂ ਹੋਈ?
ਨਹੀਂ ਜੀ, ਨਹੀਂ ਨਹੀਂ, ਉਸ ਤੋਂ ਬਾਅਦ ਮੇਰੀ ਗੱਲ ਨਹੀਂ।
ਵੀ ਉਦੋਂ ਬਾਅਦ ਜਦੋਂ ਉਦਘਾਟਨ ਹੋ ਗਿਆ ਜਾਂ ਸਰ। ਤੇ ਸਕੂਲਾਂ ਦਾ ਕੀ ਹਾਲ ਆ ਸਿੱਖਿਆ ਕ੍ਰਾਂਤੀ ਦਾ?
ਸਿੱਖਿਆ ਕ੍ਰਾਂਤੀ ਦਾ ਵੀ ਬਸ ਜਿਵੇਂ ਪਹਿਲਾਂ ਸੀ ਜੀ ਸੇਮ ਹੀ ਹੈ, ਜਿਵੇਂ ਪਹਿਲਾਂ ਵਾਲੀਆਂ ਸਰ।
ਨਹੀਂ ਤੁਹਾਡੇ ਪਿੰਡ ਉਦਘਾਟਨ ਵਗੈਰਾ ਕੀਤਾ ਕੋਈ, ਕਮਰੇ ਕੁਮਰੇ ਨਵੇਂ ਬਣੇ ਕੋਈ?
ਨਹੀਂ, ਸਾਡੇ ਪਿੰਡ ਸਿੱਖਿਆ ਕ੍ਰਾਂਤੀ ਵਾਲਾ ਕੋਈ ਉਦਘਾਟਨ ਨਹੀਂ ਹੋਇਆ ਜੀ।
ਤੁਹਾਡੇ ਪਿੰਡ ਆਈ ਨਹੀਂ ਸਿੱਖਿਆ ਕ੍ਰਾਂਤੀ?
ਨਹੀਂ, ਸਾਡੇ ਪਿੰਡ ਨਹੀਂ ਆਈ ਜੀ।
ਤੇ ਕੋਈ ਮੁਹੱਲਾ ਕਲੀਨਿਕ ਜਾਂ ਕੋਈ ਹੋਰ ਸਿਸਟਮ, ਕੋਈ
ਨਹੀਂ, ਮੁਹੱਲਾ ਕਲੀਨਿਕ ਵੀ ਸਾਡੇ ਪਿੰਡ ਨਹੀਂ ਆਇਆ ਜੀ।
ਹੋਰ ਪਾਰਟੀ ਦਾ ਸਰਪੰਚ ਆ ਜਾਂ ਸਰਬਸੰਮਤੀ ਨਾਲ ਬਣਿਆ, ਉਹਦੇ ਨਾਲ ਵਿਤਕਰਾ ਹੋ ਰਿਹਾ ਸਾਰੇ ਸਿਸਟਮ ਦੇ ਵਿੱਚ?
ਪੰਚਾਇਤਾਂ ਜਿੱਥੇ ਕਿਸੇ ਹੋਰ ਪਾਰਟੀ ਦੀਆਂ ਨੇ ਜਾਂ ਨਿਊਟਰਲ ਵੀ ਨੇ, ਜ਼ਿਆਦਾ ਕਿਸੇ ਨਾਲ ਨਹੀਂ ਜੁੜੇ ਹੋਏ, ਵੀ ਉਹਨਾਂ ਨੂੰ ਬਹੁਤ ਖੱਜਲ ਖੁਆਰੀ ਹੋ ਰਹੀ ਹੈ। ਕੇਂਦਰ ਸਰਕਾਰ ਦੇ ਵਿੱਚ ਹੁਣ ਐਨਡੀਏ ਬੀਜੇਪੀ ਦੀ ਸਰਕਾਰ ਹੈ, ਜਿੱਥੇ ਕਿਤੇ ਸੂਬਿਆਂ ਦੇ ਮੁੱਖ ਮੰਤਰੀ ਬੁਲਾਏ ਜਾਂਦੇ ਆ ਤਾਂ ਉੱਥੇ ਭਗਵੰਤ ਮਾਨ ਸਾਹਿਬ ਵੀ ਤਾਂ ਜਾ ਕੇ ਬਹਿੰਦੇ ਆ। ਕੋਈ ਉਹਨਾਂ ਦੇ ਨਾਂ ਤੇ ਚੇਪੀ ਨਹੀਂ ਫੇਰਦਾ, ਉਹਨਾਂ ਦੇ ਨਾਂ ਤੇ ਕੋਈ ਰੰਗ ਨਹੀਂ ਮਸਲਦਾ, ਉੱਥੇ ਸਤਿਕਾਰ ਨਾਲ ਉਹਨਾਂ ਨੂੰ ਬਿਠਾਇਆ ਜਾਂਦਾ।
ਹੂੰ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ, ਇੱਕ ਖਾਸ ਮੁਲਾਕਾਤ ਲੈ ਕੇ ਹਾਜ਼ਰ ਹੋਏ ਹਾਂ। ਪੰਜਾਬ ਸਰਕਾਰ ਸੜਕਾਂ ਮੁਰੰਮਤ ਦੇ, ਸੜਕਾਂ ਬਣਾਉਣ ਦੇ ਨੀਂਹ ਪੱਥਰ ਰੱਖ ਰਹੀ ਆ, ਪਰ ਦੁੱਖ ਦੇ ਨਾਲ ਇਹ ਦੱਸਣਾ ਪੈ ਰਿਹਾ ਵੀ ਜਿੱਥੇ ਇੱਥੇ ਨੀਂਹ ਪੱਥਰ ਰੱਖ ਰਹੀ ਆ ਸਰਕਾਰ, ਉੱਥੇ ਕਈ ਥਾਵਾਂ ਦੇ ਉੱਤੇ ਜਾਂ ਕਈ ਪਿੰਡਾਂ ਦੇ ਉੱਤੇ ਸਰਪੰਚਾਂ ਦੇ ਨਾਮਾਂ ਦੇ ਉੱਤੇ ਕਾਲੀ ਚੇਪੀ ਲਾ ਦਿੱਤੀ ਜਾਂਦੀ ਹੈ। ਇਹ ਚੇਪੀ ਕਿਉਂ ਲਈ ਜਾਈ ਲਾਈ ਜਾਂਦੀ ਆ? ਇਹ ਤਾਂ ਲਾਈ ਜਾਂਦੀ ਆ ਕਿਉਂਕਿ ਉਹ ਜਿਹੜੇ ਸਰਪੰਚ ਨੇ ਉਹ ਹੋਰ ਪਾਰਟੀਆਂ ਦੇ ਨੇ ਜਾਂ ਉਹ ਸਰਬਸੰਮਤੀ ਨਾਲ ਬਣੇ ਨੇ, ਜਾਣੀ ਕਿ ਉਹ ਆਮ ਆਦਮੀ ਪਾਰਟੀ ਦੇ ਸਰਪੰਚ ਨਹੀਂ। ਮਤਲਬ ਜਿੱਥੇ ਆਮ ਆਦਮੀ ਪਾਰਟੀ ਦਾ ਸਰਪੰਚ ਨਹੀਂ, ਉਹ ਵਾਲੇ ਨੀਂਹ ਪੱਥਰ ਦੇ ਉੱਤੇ ਸਰਪੰਚ ਦਾ ਨਾਮ ਚੇਪੀ ਲਾ ਕੇ ਕਾਲੇ ਰੰਗ ਦੀ ਉਸ ਨੂੰ ਢਕਿਆ ਜਾਂਦਾ ਗਾ। ਸੋ ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹਲਕਾ ਮਾਨਸਾ ਦੇ ਪਿੰਡ ਬੱਪੀਆਣਾ ਦਾ, ਬੱਪੀਆਣਾ ਦੇ ਨਾਲ ਇੱਕ ਪਿੰਡ ਹੋਰ ਆ, ਉੱਥੋਂ ਦਾ ਵੀ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ। ਸੋ ਇਹ ਰੌਲਾ ਕੀ ਆ, ਟਕਾ ਟਕਾਈ ਕਿਉਂ ਹੁੰਦੀ ਆ, ਇਹਦੇ ਤੇ ਐਮ ਐਲ ਏ ਕੀ ਕਹਿੰਦੇ ਨੇ, ਪਿੰਡ ਦੇ ਹੀ ਨੌਜਵਾਨ ਤੋਂ ਪੁੱਛਦੇ ਨੇ ਜਿਨ੍ਹਾਂ ਦੇ ਭੈਣ ਜੀ ਸਰਪੰਚ ਨੇ, ਸਾਰੀ ਗੱਲਬਾਤ ਜਾਣਾਂਗੇ। ਇਹ ਨੌਜਵਾਨ ਹੈਗਾ ਗਾ ਗੁੜਥੜੀ ਪਿੰਡ ਦਾ। ਬਾਈ ਜੀ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ ਬਾਈ ਜੀ, ਤੁਹਾਡਾ ਅਸੀਂ ਇੱਕ ਵੀਡੀਓ ਦੇਖਿਆ, ਉਹ ਕੀ ਰੌਲਾ ਗਾ?
ਹਾਂਜੀ।
ਮਤਲਬ ਉਹ ਕੋਈ ਪਾਰਟੀਬਾਜੀ ਦਾ ਰੌਲਾ ਗਾ ਜਾਂ ਤੁਹਾਡੀ ਕੋਈ ਐਮ ਐਲ ਏ ਨਾਲ ਟਸਲਾ, ਮਤਲਬ ਉਹ ਤੁਹਾਡਾ ਨਾਮ ਜਾਂ ਤੁਹਾਨੂੰ ਸਰਪੰਚ ਲਾ ਦਿੱਤਾ ਗਿਆ ਗਾ, ਕੀ ਚੱਕਰ ਆ?
ਨਹੀਂ ਜੀ ਨਹੀਂ, ਉਹ ਕੋਈ ਪਾਰਟੀਬਾਜੀ ਦਾ ਮਸਲਾ ਨਹੀਂ ਜੀ, ਨਾ ਹੀ ਕੋਈ ਸਾਡੀ ਐਮ ਐਲ ਏ ਸਾਹਿਬ ਨਾਲ ਕੋਈ ਸਾਡਾ ਨਿੱਜੀ ਰੰਜ ਹੈ।
ਜੀ।
ਇਹ ਮਸਲਾ ਇਹ ਸੀਗਾ ਜੀ, ਅਸੀਂ ਮੇਰੇ ਸਿਸਟਰ ਸਰਪੰਚ ਨੇ ਪਿੰਡ ਦੇ, ਤੇ ਬਤੌਰ ਸਰਪੰਚ ਅਸੀਂ ਸਾਰਾ ਕੰਮਕਾਰ ਦੇਖਦੇ ਹਾਂ ਜੀ।
ਜੀ
ਜਿਹੜੇ ਘਰਾਂ ਦੀਆਂ ਬੀਬੀਆਂ ਸਰਪੰਚ ਨੇ, ਚਲੋ ਉਹਨਾਂ ਦੇ ਘਰਾਂ ਦੇ ਬੰਦੇ ਕੰਮ ਦੇਖਦੇ ਆ ਜੀ।
ਜੀ।
ਸੋ ਮੈਨੂੰ ਵੀ ਸਾਡੇ ਉਦਘਾਟਨ ਕਰਨਾ ਸੀਗਾ ਪਿੰਡ ਗੁੜਥੜੀ, ਐਮ ਐਲ ਏ ਸਾਹਿਬ ਵਿਜੇ ਸਿੰਗਲਾ ਜੀਆਂ ਨੇ।
ਜੀ ਜੀ।
ਸਾਨੂੰ ਸੰਬੰਧਿਤ ਸੜਕਾਂ ਵਾਲੇ ਮਹਿਕਮੇ ਦੇ ਸੰਬੰਧਿਤ ਅਧਿਕਾਰੀਆਂ ਦਾ ਫੋਨ ਆਉਂਦਾ ਜੀ, ਜੀ ਸਾਹਿਬ ਦਾ। ਮੈਨੂੰ ਕਹਿੰਦੇ ਵੀ ਪਰਸੋਂ ਨੂੰ ਤੁਹਾਡੇ ਪਿੰਡ ਐਮ ਐਲ ਏ ਸਾਹਿਬ ਨੇ ਉਦਘਾਟਨ ਕਰਨਾ ਹੈ, ਸੋ ਤੁਸੀਂ ਨੀਂਹ ਪੱਥਰ ਦੀ ਤਿਆਰੀ ਕਰੋ ਪੰਚਾਇਤ ਵੱਲੋਂ।
ਜੀ।
ਸਾਨੂੰ ਉਹਨਾਂ ਨੇ ਮਾਡਲ ਭੇਜਤਾ ਜੀ ਉਹਦਾ ਜੋ ਨੀਂਹ ਪੱਥਰ ਤਿਆਰ ਕਰਨਾ ਸੀਗਾ। ਫਿਰ ਸਾਨੂੰ ਠੇਕੇਦਾਰ ਸਾਹਿਬ ਦਾ ਫੋਨ ਆਉਂਦਾ, ਕਹਿੰਦੇ ਵੀ ਸਾਡਾ ਮੁਨਸ਼ੀ ਤੁਹਾਡੇ ਕੋਲੇ ਆ ਰਿਹਾ ਤੇ ਤੁਸੀਂ ਜਲਦੀ ਤੋਂ ਜਲਦੀ ਐਮਰਜੈਂਸੀ ਦੇ ਵਿੱਚ ਇਹ ਨੀਂਹ ਪੱਥਰ ਦਾ ਜਿਹੜਾ ਹੈਗਾ ਵੀ ਉਹ ਤਿਆਰ ਕਰਵਾਓ ਜੀ, ਐਮ ਐਲ ਏ ਸਾਹਿਬ ਨੇ ਉਦਘਾਟਨ ਕਰਨਾ।
ਹੂੰ ਠੀਕ ਹੈ ਜੀ।
ਅਸੀਂ ਬਿਲਕੁਲ ਹੀ ਐਮਰਜੈਂਸੀ 'ਚ ਜੀ ਸਾਰਾ ਮਟੀਰੀਅਲ ਲੈ ਕੇ ਲਾ ਕੇ ਮਿਸਤਰੀ ਨੂੰ ਪੁੱਛ ਕੇ, ਮੈਂ ਤੁਹਾਨੂੰ ਦੱਸਦਾ ਜੀ, ਸਾਡੇ ਪੰਚਾਇਤ ਦੇ ਮੈਂਬਰਾਂ ਨੇ ਤੇ ਖੁਦ ਮੈਂ, ਅਸੀਂ ਆਪ ਇੱਟਾਂ ਫੜਾ ਕੇ ਉਹ ਨੀਂਹ ਪੱਥਰ ਅਸੀਂ ਤਿਆਰ ਕਰਵਾਤਾ ਜੀ ਕਿ ਚਲੋ ਪਿੰਡ ਦੇ ਵਿੱਚ ਐਮ ਐਲ ਏ ਸਾਹਿਬ ਨੇ ਆਉਣਾ ਤੇ ਨੀਂਹ ਪੱਥਰ ਰੱਖਣਾ, ਅਸੀਂ ਤਿਆਰ ਕਰਵਾ ਦਈਏ।
ਹਾਂ, ਠੀਕ ਹੈ ਗੱਲ। ਹੂੰ ਠੀਕ ਹੈ।
ਉਹ ਤਿਆਰ ਜਦੋਂ ਅਸੀਂ ਕਰਵਾਤਾ ਜੀ ਸਾਰਾ, ਦੂਸਰੇ ਦਿਨ ਦੂਸਰਾ ਦਿਨ ਲੰਘਿਆ, ਦੂਸਰੇ ਦਿਨ ਸ਼ਾਮ ਨੂੰ ਮੇਰੇ ਨਾਲ ਸਾਰੇ ਅਧਿਕਾਰੀ ਸੰਪਰਕ 'ਚ ਸੀਗੇ ਜੀ।
ਹੂੰ
ਕਹਿੰਦੇ ਵੀ ਅਸੀਂ ਨੀਂਹ ਪੱਥਰ ਕਰਾਂਗੇ ਆਪਾਂ ਦਿਨ ਦੇ ਦਿਨ ਫਿੱਟ, ਉੱਥੇ ਜਿਹੜਾ ਉਹਦੇ ਵਿੱਚ ਫਿੱਟ ਕਰਨਾ ਹੈ ਉਹ ਸਾਰਾ ਉਹਦਾ ਮਾਡਲ ਸਟਰਕਚਰ ਤਿਆਰ ਹੋ ਗਿਆ ਸੀ।
ਠੀਕ ਹੈ ਜੀ ਗੱਲ।
ਕਹਿੰਦੇ ਵੀ ਤੁਹਾਡੇ ਕੋਲੇ ਰੱਖ ਕੇ ਜਾਵਾਂਗੇ।
ਇਹ ਠੀਕ ਹੈ।
ਹਾਂਜੀ, ਤੇ ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਤੁਸੀਂ ਘਰੇ ਰੱਖ ਦਿਓ, ਮੈਂ ਘਰੇ ਨਹੀਂ। ਪਰ ਉਹਨਾਂ ਨੇ ਨੀਂਹ ਪੱਥਰ ਘਰੇ ਰੱਖਣ ਆਏ ਜੀ।
ਠੀਕ ਹੈ ਜੀ।
ਉਹਨਾਂ ਨੇ ਕਿਸੇ ਕੋਈ ਆਮ ਆਦਮੀ ਪਾਰਟੀ ਦਾ ਸਾਡੇ ਪਿੰਡ ਦੇ ਵਿੱਚ ਹੀ ਵਰਕਰ ਹੈ, ਉਹਨਾਂ ਦੇ ਘਰੇ ਉਹ ਨੀਂਹ ਪੱਥਰ ਰੱਖਤਾ ਜੀ।
ਠੀਕ ਹੈ ਜੀ। ਚਲੋ ਕੋਈ ਗੱਲ ਨਹੀਂ।
ਉਹ ਜਦੋਂ ਨੀਂਹ ਪੱਥਰ ਉਤਾਰਿਆ, ਉੱਥੇ ਕੁਝ ਬੰਦੇ ਖੜੇ ਸੀ, ਉਹਨਾਂ ਨੇ ਇਹ ਗੱਲ ਨੋਟ ਕੀਤੀ ਕਿ ਉਹ ਨੀਂਹ ਪੱਥਰ ਤੇ ਨਾ ਇੱਕ ਸਾਈਡ ਤੇ ਕਾਲੇ ਰੰਗ ਦੀ ਟੇਪ ਲੱਗੀ ਹੋਈ ਸੀ ਜੀ, ਚੇਪੀ।
ਹਾਂ, ਅੱਛਾ।
ਹਾਂਜੀ, ਉਹ ਜਦੋਂ ਮੈਨੂੰ ਦੱਸਿਆ ਉਹਨਾਂ ਨੇ ਵੀ ਬਾਈ ਇਹਦੇ ਤੇ ਇੱਕ ਚੇਪੀ ਲੱਗੀ ਹੋਈ ਹੈ, ਵੀ ਹੋਰਾਂ ਪਿੰਡਾਂ ਦੇ ਜਦੋਂ ਐਮ ਐਲ ਏ ਸਾਹਿਬ ਆਪਾਂ ਵੇਖਦੇ ਆ ਉਹਨਾਂ ਦੇ ਜਦੋਂ ਸੋਸ਼ਲ ਮੀਡੀਆ ਤੇ ਆਪਣੀਆਂ ਫੋਟੋਆਂ ਪਾਉਂਦੇ ਆ ਵੀ ਸਰਪੰਚ ਦਾ ਨਾਮ ਲਿਖਿਆ ਹੋਇਆ ਲਿਖਿਆ ਹੁੰਦਾ, ਪਰ ਆਪਣੇ ਉੱਥੇ ਚੇਪੀ ਲੱਗੀ ਹੋਈ ਹੈ।
ਹਾਂ। ਹੂੰ ਹਾਂ ਹਾਂ,
ਚਲੋ ਜੀ, ਅਸੀਂ ਉਹ ਗੱਲ ਕਨਫਰਮ ਕਰ ਲਈ ਵੀ ਚੇਪੀ ਲੱਗੀ ਹੋਈ ਹੈ।
ਠੀਕ ਹੈ।
ਮੈਂ ਉਸ ਸੰਬੰਧ ਦੇ ਵਿੱਚ ਮੈਂ ਫਿਰ ਐਮ ਐਲ ਏ ਸਾਹਿਬ ਨਾਲ ਸੰਪਰਕ ਕੀਤਾ ਜੀ।
ਪੰਦਰਾਂ ਤਰੀਕ ਨੂੰ, ਪੰਦਰਾਂ ਅਕਤੂਬਰ ਨੂੰ ਸ਼ਾਮ ਨੂੰ ਕੋਈ ਲਗਭਗ ਛੇ ਵੱਜ ਕੇ ਵੀਹ ਪੱਚੀ ਕੁ ਮਿੰਟਾਂ ਤੇ ਮੈਂ ਉਹਨਾਂ ਦੇ ਧਿਆਨ 'ਚ ਗੱਲ ਲਿਆਂਦੀ ਇਹ।
ਠੀਕ ਹੈ।
ਮੈਂ ਕਿਹਾ ਜੀ ਅਸੀਂ ਇਹ ਕਨਫਰਮ ਕਰ ਲਿਆ, ਅਸੀਂ ਐਮ ਐਲ ਏ ਸਾਹਿਬ ਵੇਖ ਵੀ ਲਿਆ, ਤੁਸੀਂ ਕੱਲ੍ਹ ਨੂੰ ਪਿੰਡ ਆਉਣਾ ਹੈ।
ਸੋਲਾਂ ਨੂੰ ਆਉਣਾ ਸੀ।
ਹਾਂ, ਸੋਲਾਂ ਨੂੰ ਆਉਣਾ ਸੀ ਜੀ।
ਠੀਕ ਹੈ।
ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਪਿੰਡ ਆਉਣਾ ਹੈ, ਇਹ ਗੱਲ ਸਾਰੇ ਪਿੰਡ ਦੇ ਵਿੱਚ ਵੀ ਫੈਲ ਚੁੱਕੀ ਹੈ ਜੀ ਵੀ ਉਹਦੇ ਉੱਤੇ ਸਰਪੰਚ ਦੇ ਨਾਮ ਤੇ ਟੇਪ ਲੱਗੀ ਹੋਈ ਹੈ, ਵੀ ਤੁਸੀਂ ਕਿਰਪਾ ਕਰਕੇ ਇਹਦਾ ਨੋਟਿਸ ਲਓ ਤੇ ਦੇਖੋ ਵੀ ਉਹ ਤੇ ਹਾਂਜੀ ਵੀ ਹਾਂਜੀ ਸ਼ਰਾਰਤ ਕਰੀ ਹੈ।
ਹੂੰ। ਅੱਛਾ। ਹਾਂ, ਵੀ ਇੱਕ ਇੱਕ ਇਹ ਸ਼ਰਾਰਤ ਕਰੀ ਹੈ ਕਿਸੇ ਨੇ, ਕੀ ਕੀ ਗੱਲ ਹੋਈ ਹੈ?
ਚਲੋ ਐਮ ਐਲ ਸਾਹਿਬ ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਅਸੀਂ ਤਾਂ ਕੀ ਚੇਪੀ ਲਾ ਕੇ ਲੈਣਾ, ਅਸੀਂ ਵੇਖਦੇ ਹਾਂ।
ਹੂੰ।
ਚਲੋ ਜੀ, ਉਹਨਾਂ ਨਾਲ ਮੇਰੀ ਗੱਲ ਹੋਈ ਤੇ ਉਸ ਤੋਂ ਬਾਅਦ ਮੈਂ ਉਹਨਾਂ ਦੇ ਪੀਏ ਸਾਹਿਬ ਨੂੰ ਫੋਨ ਕੀਤਾ।
ਠੀਕ ਹੈ।
ਮੈਂ ਕਿਹਾ ਜੀ ਐਮ ਐਲ ਏ ਸਾਹਿਬ ਨੇ ਆਉਣਾ, ਵੀ ਮੈਂ ਨਹੀਂ ਚਾਹੁੰਦਾ ਕੋਈ ਕਿਸੇ ਤਰ੍ਹਾਂ ਦਾ ਉੱਥੇ ਕੋਈ ਮੁੱਦਾ ਬਣੇ, ਕਿਉਂਕਿ ਪਿੰਡ ਦਾ ਮਸਲਾ ਹੈ ਜੀ।
ਹੂੰ।
ਪਿੰਡਾਂ ਨੂੰ ਇਹ ਪਿੰਡਾਂ ਦੇ ਵਿੱਚ ਆਪਣੇ ਹੁਣ ਤੁਹਾਨੂੰ ਪਤਾ ਜੀ ਸਾਰੇ ਕਿਤੇ ਗਰੁੱਪ ਬਣੇ ਹੁੰਦੇ ਆ, ਸਾਰਿਆਂ ਦੇ ਹਮਾਇਤੀ ਹਮਦਰਦੀ ਹੁੰਦੇ ਆ, ਵੀ ਇਹ ਚੀਜ਼ ਹਤਾਸ਼ ਕਰਦੀ ਹੈ। ਜੇ ਚੇਪੀ ਲੱਗੀ ਹੋਈ ਤਾਂ ਮੌਕੇ ਤੇ ਹਾਲਾਤ ਵਿਗੜ ਜਾਣਗੇ, ਉੱਥੇ ਕੋਈ ਬੋਲ ਪਿਆ ਤਾਂ ਉਹ ਵਧੀਆ ਗੱਲ ਨਹੀਂ।
ਹਾਂ। ਨਹੀਂ, ਉਹ ਚੇਪੀ ਲੱਗੀ ਸੀ ਉੱਥੇ, ਥੱਲੇ ਸਰਪੰਚ ਦਾ ਨਾਂ ਸੀ?
ਸਰਪੰਚ ਦਾ ਨਾਮ ਸੀ ਜੀ।
ਜਿਹੜੇ ਮੌਜੂਦਾ ਸਰਪੰਚ ਆ, ਜਿਹੜੇ ਤੁਹਾਡੇ ਭੈਣ ਜੀ ਨੇ।
ਹਾਂਜੀ ਹਾਂਜੀ।
ਤੁਸੀਂ ਕਿਹੜੀ ਪਾਰਟੀ ਦੇ ਹੋ?
ਅਸੀਂ ਮੈਂ ਸ਼੍ਰੋਮਣੀ ਅਕਾਲੀ ਦਲ ਨਾਲ ਅਸੀਂ ਸੰਬੰਧ ਰੱਖਦੇ ਹਾਂ ਜੀ।
ਨਹੀਂ, ਕੀ ਉਹ ਇਹ ਤਾਂ ਲੱਗੀ ਚੇਪੀ?
ਦੇਖੋ ਜੀ, ਇਹ ਤਾਂ ਫਿਰ ਹੁਣ ਉਹਨਾਂ ਦੇ ਮਨ ਦੀ ਭਾਵਨਾ ਹੈ ਵੀ ਉਹਨਾਂ ਨੇ ਕਿਉਂ ਨਾਮ ਢੱਕਿਆ। ਹੋਰ ਪੰਜਾਬ ਸਾਡੇ ਗੁਆਂਢੀ ਪਿੰਡਾਂ ਦੇ ਵਿੱਚ ਜਿੱਥੇ ਸਰਪੰਚ ਆਮ ਆਦਮੀ ਪਾਰਟੀ ਦੇ ਹੈ, ਉੱਥੇ ਕਿਸੇ ਦਾ ਨਾਮ ਨਹੀਂ ਢੱਕਿਆ ਗਿਆ।
ਨਹੀਂ, ਪਰ ਹੁਣ ਤਾਂ ਤੁਸੀਂ ਸਰਪੰਚ ਸਾਰੇ ਪਿੰਡ ਦੇ ਹੋ, ਇਕੱਲੇ ਅਕਾਲੀ ਦਲ ਦੇ ਥੋੜੀ ਸਰਪੰਚ ਹੋਵੋਗੇ ਤੁਸੀਂ, ਇਕੱਲੇ ਅਕਾਲੀ ਦਲ ਦੇ ਵਰਕਰਾਂ ਦੇ।
ਬਿਲਕੁਲ ਜੀ, ਅਸੀਂ ਤਾਂ ਸਾਰੇ ਪਿੰਡ ਦੇ ਹੀ ਮੰਨ ਕੇ ਚੱਲਦੇ ਹਾਂ।
ਹਾਂ।
ਜਦੋਂ ਵੀ ਐਮ ਐਲ ਏ ਸਾਹਿਬ ਸਾਡੇ ਪਿੰਡ ਆਉਂਦੇ ਆ ਜੀ, ਅਸੀਂ ਸਵਾਗਤ ਕਰਦੇ ਹਾਂ। ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਸਾਡੇ ਪਿੰਡ ਉਹਨਾਂ ਨੇ ਕਰਵਾਇਆ, ਅਸੀਂ ਬਿਲਕੁਲ ਫਰੰਟ ਲਾਈਨ ਤੇ ਆ ਕੇ ਸਾਰਾ ਪ੍ਰਬੰਧ ਕੀਤਾ ਤੇ ਉਹਨਾਂ ਦੇ ਨਾਲ ਅਸੀਂ ਹਰ ਤਰ੍ਹਾਂ ਦਾ ਸਹਿਯੋਗ ਕੀਤਾ, ਉਹਨਾਂ ਦਾ ਅਸੀਂ ਸਵਾਗਤ ਕੀਤਾ।
ਹਾਂ। ਅੱਛਾ। ਹੂੰ।
ਜਿੱਥੇ ਵੀ ਮਿਲਦੇ ਆ ਅਸੀਂ ਉਹਨਾਂ ਨੂੰ ਅਦਬ ਨਾਲ ਹਲਕਾ ਵਿਧਾਇਕ ਹੋਣ ਦੇ ਨਾਤੇ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ।
ਅੱਛਾ, ਫਿਰ ਉਦੋਂ ਬਾਅਦ ਕੀ ਹੋਇਆ ਮਤਲਬ?
ਉਸ ਤੋਂ ਬਾਅਦ ਜੀ ਮੈਂ ਐਮ ਐਲ ਏ ਸਾਹਿਬ ਤੇ ਉਹਨਾਂ ਦੇ ਪੀਏ ਸਾਹਿਬ ਦੇ ਧਿਆਨ 'ਚ ਜਦੋਂ ਲਿਆਤਾ ਤੇ ਪਿੰਡ ਦੇ ਵਿੱਚ ਇਹ ਗੱਲ ਪੂਰੀ ਤਰ੍ਹਾਂ ਫੈਲ ਗਈ ਜੀ।
ਹਾਂ।
ਮੈਨੂੰ ਫੋਨ ਆਉਣੇ ਸ਼ੁਰੂ ਹੋ ਗਏ ਵੀ ਆਹ ਕੰਮ ਜੇ ਹੋਇਆ ਤਾਂ ਕੱਲ੍ਹ ਨੂੰ ਉੱਥੇ ਇਸ ਗੱਲ ਦਾ ਆਪਾਂ ਵਿਰੋਧ ਕਰਾਂਗੇ।
ਅੱਛਾ, ਠੀਕ ਹੈ।
ਹਾਂਜੀ, ਚਲੋ ਜਦੋਂ ਅਸੀਂ ਸਵੇਰੇ ਉੱਥੇ ਗਏ ਜੀ, ਜਦੋਂ ਨੀਂਹ ਪੱਥਰ ਫਿੱਟ ਕਰਨਾ ਸੀਗਾ, ਉਹ ਫਿੱਟ ਕਰਨ ਤੇ ਉੱਥੇ ਲੋਕ ਇਕੱਠੇ ਹੋਏ ਹੋਏ ਸੀਗੇ ਜੀ।
ਠੀਕ ਹੈ।
ਉਹਨਾਂ ਨੇ ਉਹ ਚੇਪੀ ਉਤਰਵਾਤੀ ਵੀ ਇਹ ਚੇਪੀ ਨੂੰ ਲਾਹੋ।
ਲੋਕਾਂ ਨੇ। ਤੇ ਉਹ ਸਪੈਲਿੰਗ ਸਹੀ ਸੀ, ਕੋਈ ਮਿਸਟੇਕ ਵਗੈਰਾ? ਕਈ ਵਾਰੀ ਮਿਸਟੇਕ ਹੁੰਦੀ ਵੀ ਚੱਲ ਅਗਲਾ ਕਹਿ ਦਿੰਦਾ ਕੋਈ ਨਹੀਂ ਵੀ।
ਨਹੀਂ, ਸਪੈਲਿੰਗ ਬਿਲਕੁਲ ਸਹੀ ਸੀ ਜੀ। ਜਦੋਂ
ਕੀ ਲਿਖਿਆ ਹੋਇਆ ਸੀ ਥੱਲੇ ਜਦੋਂ ਚ?
ਨੀਚੇ ਉਹਦੇ ਲਿਖਿਆ ਹੋਇਆ ਸੀ ਸ਼੍ਰੀਮਤੀ ਜਸਵੀਰ ਕੌਰ, ਸਰਪੰਚ, ਗ੍ਰਾਮ ਪੰਚਾਇਤ ਪਿੰਡ ਗੁੜਥੜੀ।
ਹਾਂ।
ਹਾਂਜੀ
ਅੱਛਾ, ਠੀਕ ਹੈ। ਉਹ ਤਸਵੀਰ ਦਿਓਗੇ ਸਾਨੂੰ ਤੁਸੀਂ?
ਹਾਂਜੀ ਹਾਂਜੀ ਬਿਲਕੁਲ ਜੀ, ਉਹ ਤਸਵੀਰ ਸਾਡੇ ਕੋਲੇ ਹੈਗੀਆਂ ਸਾਰੀਆਂ।
ਠੀਕ ਹੈ, ਠੀਕ ਹੈ। ਹਾਂ।
ਉਹ ਉਤਰਵਾਤੀ ਜੀ, ਉਹ ਉਤਰਵਾ ਕੇ ਚੇਪੀ ਅਸੀਂ ਉਹਨੂੰ ਫਿੱਟ ਕਰਤਾ ਐਮ ਐਲ ਏ ਸਾਹਿਬ ਦੇ ਆਉਣ ਤੋਂ ਤਕਰੀਬਨ ਦੋ ਢਾਈ ਘੰਟੇ ਪਹਿਲਾਂ।
ਹੂੰ। ਠੀਕ ਹੈ। ਹੂੰ।
ਤੇ ਉੱਥੇ ਇਸ ਚੀਜ਼ ਦਾ ਜਿਹੜੇ ਉੱਥੇ ਲੋਕ ਇਕੱਠੇ ਸੀਗੇ ਜੀ, ਉਹਨਾਂ ਨੇ ਰੋਸ ਕੀਤਾ ਵੀ ਯਾਰ ਇਹ ਮਾੜੀ ਗੱਲ ਹੈ। ਚਲੋ ਅਸੀਂ ਵਿੱਚ ਕੁਝ ਸਿਆਣੇ ਬੰਦਿਆਂ ਨੇ ਹੋਰ ਸਾਰਿਆਂ ਨੇ ਕਿਹਾ ਵੀ ਚਲੋ ਆਪਾਂ ਚੇਪੀ ਉਤਰਵਾਤੀ, ਵੀ ਆਪਾਂ ਹੁਣ ਇਸ ਗੱਲ ਨੂੰ ਦੁਬਾਰੇ ਨਹੀਂ ਚਿਤਾਰਨਾ, ਵੀ ਐਮ ਐਲ ਏ ਸਾਹਿਬ ਨੂੰ ਆਉਣ ਦਿਓ, ਉਦਘਾਟਨ ਕਰਕੇ ਆਪਦਾ ਵਾਪਸ ਜਾਣਗੇ, ਆਪਾਂ ਕਿਸੇ ਨੇ ਬੋਲਣਾ ਨਹੀਂ।
ਹਾਂ, ਠੀਕ ਹੈ। ਹਾਂ, ਠੀਕ ਹੈ ਗੱਲ। ਹਾਂ। ਠੀਕ ਹੈ।
ਚਲੋ ਜੀ, ਇਸ ਗੱਲ ਤੇ ਸਾਰੀ ਸਹਿਮਤੀ ਹੋ ਗਈ।
ਹੂੰ।
ਅਸੀਂ ਵੇਟ ਕਰਨ ਲੱਗੇ ਵੀ ਚਲੋ ਐਮ ਐਲ ਏ ਸਾਹਿਬ ਨੂੰ ਆਉਣ ਦੇ। ਤੇ ਐਨੇ 'ਚ ਜੀ ਮੈਨੂੰ ਉੱਥੇ ਜੇਈ ਹੈਗੇ ਜੀ ਵੀ ਐਂਡ ਆਰ ਦੇ ਸਰਦਾਰ ਗੁਰਪ੍ਰੀਤ ਸਿੰਘ,
ਠੀਕ ਠੀਕ ਹੈ ਜੀ।
ਉਹ ਮੈਨੂੰ ਫੋਨ ਕਰਕੇ ਕਹਿੰਦੇ ਤੂੰ ਕਿੱਥੇ ਆ ਸਰਪੰਚ? ਮੈਂ ਕਿਹਾ ਜੀ ਇੱਥੇ ਆ ਜੀ ਸਾਹਿਬ। ਕਹਿੰਦੇ ਆ ਮਾੜਾ ਜਿਹਾ ਕੰਮ ਹੈ।
ਹੂੰ।
ਮੈਂ ਸਾਈਡ ਤੇ ਖੜਾ ਸੀ ਜੀ, ਮੈਂ ਉਹਨਾਂ ਦੇ ਕੋਲੇ ਗਿਆ। ਉਹ ਮੈਨੂੰ ਕਹਿੰਦੇ ਵੀ ਗੱਲ ਇਹ ਹੈ ਬ੍ਰਦਰ, ਕਹਿੰਦੇ ਤੁਸੀਂ ਨਾ ਆਪਦੇ ਬੰਦੇ ਲੈ ਕੇ ਇੱਥੋਂ ਸਾਈਡ ਹੋ ਜਾਓ ਯਾਰ, ਪਾਸਾ ਵੱਟੋ।
ਅੱਛਾ।
ਮੈਂ ਕਿਹਾ ਵੀ ਕੀ ਗੱਲ ਜੀ ਸਾਹਿਬ, ਕੀ ਗੱਲ ਹੋ ਗਈ? ਕਹਿੰਦੇ ਯਾਰ ਸਾਡੀ ਮਜਬੂਰੀ ਹੈ, ਸਾਨੂੰ ਦੁਬਾਰਾ ਇਹਦੇ ਤੇ ਚੇਪੀ ਲਾਉਣੀ ਪੈਣੀ ਹੈ ਸਰਪੰਚ ਦੇ ਨਾਮ ਤੇ, ਜਾਂ ਕਹਿੰਦੇ ਸਾਨੂੰ ਕਾਲਾ ਰੰਗ ਕਰਨਾ ਪੈਣਾ ਇਹਦੇ ਤੇ।
ਅੱਛਾ। ਹਾਂ।
ਮੈਂ ਕਿਹਾ ਜੀ ਜੀ ਸਾਹਿਬ, ਮੈਂ ਕਿਹਾ ਇਹ ਕੀ ਗੱਲ ਹੋਈ?
ਹੂੰ।
ਚੇਪੀ ਤਾਂ ਅਸੀਂ ਪਹਿਲਾਂ ਜੱਦੋ ਜਹਿਦ ਕਰਕੇ ਬੰਦਿਆਂ ਨੇ ਰੋਸ ਕਰਕੇ ਅਸੀਂ ਉਤਰਵਾਈ ਹੈ ਚੇਪੀ, ਹੁਣ ਤੁਸੀਂ ਦੁਬਾਰੇ ਲਾਉਂਦੇ ਹੋ, ਲੋਕਾਂ ਦਾ ਉਰੇ ਇਕੱਠ ਹੈ, ਮਾਹੌਲ ਵਿਗੜ ਜੂਗਾ।
ਲਾਹੀ ਆ। ਹਾਂ।
ਤੇ ਉਹ ਗੁਰਪ੍ਰੀਤ ਸਿੰਘ ਕਹਿੰਦੇ, ਜੀ ਸਾਹਿਬ ਕਹਿੰਦੇ ਵੀ ਸਾਡੀ ਮੇਰੀ ਮਜਬੂਰੀ ਹੈ, ਮੈਨੂੰ ਸਾਡੇ ਖੰਨਾ ਸਾਹਿਬ ਦਾ, ਐਸਸੀ ਸਾਹਿਬ ਦਾ ਫੋਨ ਆ ਗਿਆ ਤੇ ਐਮਐਲਏ ਸਾਹਿਬ ਦਾ ਫੋਨ ਆਇਆ ਵੀ ਇਹ ਤਾਂ ਸਾਨੂੰ ਦੁਬਾਰਾ ਲਾਉਣੀ ਪਊ।
ਠੀਕ ਹੈ। ਹੂੰ। ਅੱਛਾ। ਹਾਂ।
ਮੈਂ ਕਿਹਾ ਜੀ ਚਲੋ ਜੇ ਤੁਹਾਡੀ ਐਡੀ ਮਜਬੂਰੀ ਹੈ, ਤੁਸੀਂ ਹੁਣ ਇਹ ਲਾਉਣੀ ਹੈ, ਫਿਰ ਮੈਂ ਕਿਹਾ ਤੁਸੀਂ ਸਾਰਿਆਂ ਦੇ ਸਾਹਮਣੇ ਲਾ ਦਿਓ ਚੇਪੀ, ਜਾਂ ਰੰਗ ਮਾਰਨਾ ਮਾਰ ਦਿਓ, ਅਸੀਂ ਆ ਖੜੇ
ਜਿਹੜੇ ਸਰਪੰਚ ਨੇ ਤੁਹਾਡੇ ਭੈਣ ਜੀ, ਚਲੋ ਕੰਮ ਤੁਸੀਂ ਦੇਖਦੇ ਹੋਵੋਗੇ, ਉਹਨਾਂ ਨੂੰ ਇਹ ਸਾਰਾ ਪਤਾ ਸੀ?
ਹਾਂ। ਹਾਂਜੀ।
ਉਹ ਸੀਗੇ ਉੱਥੇ ਮੌਜੂਦ? ਗੱਲ ਸਾਰੀ ਪਤਾ?
ਨਹੀਂ, ਉਹ ਉਹ ਐਮਐਲਏ ਸਾਹਿਬ ਦੇ ਆਉਣ ਤੋਂ ਕੁਝ ਟਾਈਮ ਪਹਿਲਾਂ ਦੀ ਗੱਲ ਹੈ ਜੀ, ਉਹ ਘਰੇ ਤਿਆਰੀ 'ਚ ਬੈਠੇ ਸੀਗੇ ਵੀ ਅਸੀਂ ਮੌਕੇ ਤੇ, ਕਿਉਂਕਿ ਲੇਡੀ ਵੀ ਅਸੀਂ ਮੌਕੇ ਤੇ ਆਵਾਂਗੇ।
ਬਸ ਠੀਕ ਹੈ, ਠੀਕ ਹੈ। ਹੂੰ। ਪਰ ਉਹਨੇ ਧਿਆਨ 'ਚ ਸੀ ਚੇਪੀ ਵਾਲੀ ਗੱਲ ਸਾਰੀ?
ਹਾਂਜੀ ਹਾਂਜੀ, ਸਾਰੀ ਧਿਆਨ 'ਚ ਸੀ ਜੀ ਉਹਨਾਂ ਦੇ ਫੋਨ।
ਹੂੰ, ਠੀਕ ਹੈ। ਅੱਛਾ ਜੀ, ਫੇਰ?
ਹਾਂਜੀ। ਤੇ ਮੈਂ ਕਿਹਾ ਵੀ ਚਲੋ ਤੁਸੀਂ ਸਾਰੀ ਸੰਗਤ ਦੇ ਸਾਹਮਣੇ ਲਾ ਦਿਓ, ਅਸਲ ਤਾਂ ਜਦੋਂ ਐਮਐਲਏ ਸਾਹਿਬ ਆਉਣਗੇ ਉਹਨਾਂ ਨੂੰ ਕਹਿ ਦਿਓ ਕਿ ਤੁਸੀਂ ਰੰਗ ਮਾਰ ਦਿਓ ਇਹਦੇ ਤੇ ਜਾਂ ਚੇਪੀ ਲਾ ਦਿਓ।
ਹੂੰ, ਠੀਕ ਠੀਕ ਹੈ।
ਤੇ ਚਲੋ ਜੀ ਫਿਰ ਉੱਥੇ ਸਾਡੀ ਥੋੜ੍ਹੀ ਬਹਿਸ ਹੋਈ। ਬਹਿਸ ਹੁੰਦੇ ਹੁੰਦੇ ਅਸੀਂ ਇਹਨੇ ਸਾਡੇ ਥਾਣਾ ਭੀਖੀ ਤੋਂ ਪੁਲਿਸ ਮੁਲਾਜ਼ਮ ਸਾਡੇ ਏਐਸਆਈ ਸਾਹਿਬ ਸਰਦਾਰ ਜਸਪਾਲ ਸਿੰਘ ਤੇ ਉਹਨਾਂ ਦੇ ਨਾਲ ਹੋਰ ਦੋ ਤਿੰਨ ਮੁਲਾਜ਼ਮ ਆ ਗਏ ਜੀ।
ਹਾਂ, ਠੀਕ ਹੈ।
ਉਹ ਮੈਨੂੰ ਕਹਿੰਦੇ ਸਰਪੰਚ ਕੀ ਗੱਲ ਹੈ?
ਹੂੰ।
ਮੈਂ ਕਿਹਾ ਜੀ ਆਹ ਗੱਲ ਹੈ ਤੇ ਇਸ ਗੱਲ ਦਾ ਵੀ ਅਸੀਂ ਸਾਨੂੰ ਰੋਸ ਹੈ, ਸੰਗਤ ਨੂੰ ਰੋਸ ਹੈ ਵੀ ਅਸੀਂ ਇੱਕ ਵਾਰੀ ਪਹਿਲਾਂ ਚੇਪੀ ਉਤਰਵਾਈ ਹੈ, ਆਹ ਦੇਖ ਲਓ ਅਜੇ ਸਾਰੀ ਪੂਰੀ ਉਤਰੀ ਵੀ ਨਹੀਂ, ਉਹਦੇ ਉੱਤੇ ਅਜੇ ਵੀ ਲੱਗੀ ਪਈ ਹੈ, ਗੂੰਦ ਲੱਗੀ ਪਈ ਸੀ ਜੀ।
ਹਾਂ। ਹਾਂ। ਉਹ ਉਹ ਗੂੰਦ ਲੱਗ ਜਾਂਦੀ ਹੈ ਬਾਅਦ 'ਚ। ਹਾਂ ਹਾਂ, ਠੀਕ ਹੈ।
ਹਾਂਜੀ। ਮੈਂ ਕਿਹਾ ਹੁਣ ਦੁਬਾਰੇ ਲਾਉਣ ਨੂੰ ਕਹਿੰਦੇ ਆ ਜੀ। ਕਹਿੰਦੇ ਕੌਣ ਕੌਣ ਕਹਿੰਦਾ?
ਹੂੰ। ਹੂੰ।
ਤੇ ਇੰਨੇ ਅਸੀਂ ਜਦੋਂ ਗੱਲ ਕਰੀ ਜਾਂਦੇ ਸੀ ਜੀ, ਉਹ ਚਲੋ ਸਾਡੇ ਮੁੰਡੇ ਵੀਡੀਓ ਬਣਾਉਣ ਲੱਗ ਗਏ ਤੇ ਉਹ ਰਿਕਾਰਡ ਵੀ ਹੋ ਗਈ।
ਹੂੰ।
ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਜੀ ਇੱਥੇ ਸਰਦਾਰ ਗੁਰਪ੍ਰੀਤ ਸਿੰਘ ਜੇਈ ਸਾਹਿਬ ਨੇ, ਉਹ ਕਹਿੰਦੇ ਆ ਵੀ ਯਾਰ ਮੇਰੀ ਮਜਬੂਰੀ ਹੈ ਵੀ ਸਾਨੂੰ ਤਾਂ ਇਹ ਕਰਨਾ ਹੀ ਕਰਨਾ ਪੈਣਾ, ਸਾਨੂੰ ਉੱਪਰੋਂ ਅਫਸਰਾਂ ਦਾ ਤੇ ਐਮਐਲਏ ਸਾਹਿਬ ਦਾ ਹੁਕਮ ਹੈ।
ਠੀਕ ਹੈ। ਹੂੰ। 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 ਠੀਕ ਹੈ।
ਹਾਂਜੀ। ਚਲੋ ਉਹਨਾਂ ਦੀ ਡਿਊਟੀ ਸੀ ਜੀ, ਉਹ ਕਹਿੰਦੇ ਮਾਹੌਲ ਸ਼ਾਂਤ ਰੱਖੋ ਯਾਰ, ਸਾਨੂੰ ਉੱਥੇ ਫੋਨ ਗਿਆ ਵੀ ਇੱਥੇ ਗੜਬੜ ਹੈ।
ਹਾਂ, ਠੀਕ ਹੈ।
ਹਾਂਜੀ।
ਤੇ ਉਦੋਂ ਬਾਅਦ ਫਿਰ ਐਮ ਐਲ ਏ ਆਏ?
ਉਸ ਤੋਂ ਬਾਅਦ ਜੀ ਉਹ ਜਦੋਂ ਵੀਡੀਓ ਬਣ ਗਈ, ਉੱਥੇ ਸਾਡੀ ਫਿਰ ਉਹਨਾਂ ਨਾਲ ਗਰਮਾ ਗਰਮੀ ਜਿਹੜੇ ਸੀਗੇ ਪਿੰਡ ਦੇ ਵਰਕਰ ਝਾੜੂ ਦੇ, ਉਹਨਾਂ ਨਾਲ ਸਾਡਾ ਹੋਇਆ।
ਹਾਂ। ਹੂੰ।
ਤੇ ਫਿਰ ਵਿੱਚ ਅਸੀਂ ਸੋਚਿਆ ਵੀ ਚਲੋ ਵੀ ਆਪਾਂ ਉਰੇ ਹੁਣ ਖੜਨਾ ਨਹੀਂ, ਵੀ ਇੱਥੇ ਹੋਰ ਲੜਾਈ ਹੋਊ, ਚਲੋ ਐਮਐਲਏ ਸਾਹਿਬ ਨੇ ਆਉਣਾ ਹੈ, ਵੀ ਉਹਨਾਂ ਨਾਲ ਆਪਾਂ ਸਿੱਧੀ ਕੋਈ ਬਹਿਸ 'ਚ ਨਹੀਂ ਪੈਣਾ, ਨਾ ਹੀ ਆਪਾਂ ਕੋਈ ਉਹਨਾਂ ਦਾ ਵਿਰੋਧ ਕਰਨਾ ਹੈ।
ਹੂੰ। ਠੀਕ ਆ, ਮਾਹੌਲ ਖਰਾਬ ਹੋਊ। ਹੂੰ। ਹਾਂ, ਠੀਕ ਹੈ।
ਅਸੀਂ ਜੀ ਆਪਦੇ ਬੰਦੇ ਲੈ ਕੇ ਸਾਈਡ ਤੇ ਜਾ ਕੇ ਅਸੀਂ ਆਪਦੇ ਘਰੇ ਬੈਠ ਗਏ।
ਠੀਕ ਹੈ।
ਪਰ ਉਹ ਸਾਡੇ ਮਨ 'ਚ ਰੋਸ ਜ਼ਰੂਰ ਸੀਗਾ ਜੀ।
ਫਿਰ ਐਮ ਐਲ ਏ ਆਏ?
ਹਾਂਜੀ, ਉਹ ਉਹ ਬਾਅਦ 'ਚ ਆਏ ਜੀ। ਉਹ ਜਿਹੜੀ ਵੀਡੀਓ ਬਣੀ ਸੀ ਉਹ ਫਿਰ ਸੋਸ਼ਲ ਮੀਡੀਆ ਤੇ ਮੈਂ ਆਪਣੇ ਅਕਾਊਂਟ ਤੋਂ ਉਹ ਹਾਂ ਉਹ ਅਪਡੇਟ ਕਰਤੀ ਜੀ।
ਹੂੰ। ਤੁਸੀਂ ਆਪ ਪਬਲਿਕ ਕੀਤੀ ਹੈ, ਪਬਲਿਕ ਡੋਮੇਨ ਚ ਲਿਆਂਦੀ। ਠੀਕ ਹੈ, ਠੀਕ ਹੈ।
ਹਾਂਜੀ, ਤੇ ਜਦੋਂ ਤੱਕ ਐਮ ਐਲ ਏ ਸਾਹਿਬ ਫਿਰ ਆਏ ਜੀ,
ਉਦੋਂ ਮਤਲਬ ਐਮ ਐਲ ਏ ਦੇ ਆਉਣ ਤੋਂ ਪਹਿਲਾਂ ਹੀ ਉਹ ਪਬਲਿਕ ਕਰਤੀ ਤੁਸੀਂ ਵੀਡੀਓ।
ਹਾਂਜੀ ਉਹ ਅਸੀਂ ਕਰਤੀ ਜੀ।
ਠੀਕ ਹੈ।
ਹਾਂਜੀ ਹਾਂ, ਤੇ ਫਿਰ ਜਦੋਂ ਐਮ ਐਲ ਏ ਸਾਹਿਬ ਆਏ ਤਾਂ ਫਿਰ ਸਾਨੂੰ ਬਾਅਦ ਚ ਪਤਾ ਲੱਗਿਆ ਕਿ ਫਿਰ ਉਹਨਾਂ ਨੇ ਚੇਪੀ ਦੁਬਾਰਾ ਲਾਈ ਨਹੀਂ, ਨਹੀਂ ਲਾਈ।
ਹਾਂ ਜੀ। ਨਹੀਂ ਲਾਈ, ਚਲੋ ਚੰਗੀ ਗੱਲ ਆ ਫਿਰ ਤਾਂ।
ਹਾਂਜੀ ਹਾਂ, ਫਿਰ ਲਾਈ ਨਹੀਂ। ਪਰ ਉਹ ਚੇਪੀ ਲਾਉਣ ਦੇ ਕਾਰਨ ਤੇ ਜਾਂ ਮੈਂ ਸੁਣਿਆ ਕਹਿੰਦੇ ਬਾਅਦ ਚ ਜੋ ਕੋਈ ਅਸੀਂ ਆ ਗਏ ਜਿਹੜੇ ਵਰਕਰ ਸੀ ਉਹਨਾਂ ਨੇ ਉਹ ਤੇ ਕੱਪੜਾ ਕੁੱਪੜਾ ਮਾਰਿਆ ਵੀ ਕਿਸੇ ਹਿਸਾਬ ਨਾਲ, ਪੈਟਰੋਲ ਪਟਰੂਲ ਨਾਲ ਵੀ ਜੇ ਨਾਮ ਢਹਿ ਜੇ, ਇਹ ਇਹ ਵੀ ਕੀਤਾ।
ਹੂੰ ਹੂੰ। ਅੱਛਾ, ਇਹ
ਪਰ ਉਹ ਨਾਮ ਮਤਲਬ ਵੀ ਵੀਹ ਪੱਚੀ ਪਰਸੈਂਟ ਹੀ ਵਿਜ਼ੀਬਲ ਰਹਿ ਗਿਆ ਜੀ, ਤੁਸੀਂ ਹੁਣ ਵੀ ਦੇਖ ਸਕਦੇ ਹੋ। ਦੂਜਾ ਸਾਰੇ ਜਿੰਨੇ ਨੇਮ ਨੇ ਉਹ ਚਮਕਦੇ ਆ। ਜੇ ਸੌ ਪਰਸੈਂਟ ਹੈ ਤਾਂ ਸਰਪੰਚ ਦਾ ਨਾਮ ਉਹ ਪੱਚੀ ਕੁ ਪਰਸੈਂਟ ਹੀ ਹੈ, ਉਹ ਭੱਦਾ ਹੋ ਗਿਆ।
ਠੀਕ, ਹਾਂ ਚਲੋ ਕੋਈ ਨਹੀਂ। ਇਹ ਦੇ ਮਾਮਲਾ ਸਾਡੇ ਕੋਲ ਇਹ ਰਿਪੋਰਟ ਆਈ ਹੈ ਵੀ ਜਿਹੜਾ ਤੁਹਾਡਾ ਹੋਰ ਨੇੜੇ ਲੱਗਦਾ ਪਿੰਡ ਆ ਬੱਪੀ ਆਣਾ, ਉੱਥੇ ਵੀ ਇਹੀ ਹੋਇਆ।
ਹਾਂਜੀ ਹਾਂਜੀ, ਉਹ ਸਾਡਾ ਬੱਪੀਆਣਾ ਪਿੰਡ ਵੀ ਹਲਕਾ ਮਾਨਸਾ ਦਾ ਹੀ ਹੈ ਜੀ।
ਹਾਂ
ਉੱਥੇ ਮੇਰੇ ਮਿੱਤਰ ਹੀ ਨੇ ਜੀ ਸਰਪੰਚ ਸਰਦਾਰ ਚਮਕੌਰ ਸਿੰਘ, ਤੇ ਉਹ ਵੀ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਨੇ ਜੀ।
ਠੀਕ ਹੈ। ਅੱਛਾ, ਉਹ ਵੀ ਅਕਾਲੀ ਦਲ।
ਹਾਂਜੀ, ਤੇ ਉਹਨਾਂ ਦਾ ਮੈਨੂੰ ਸ਼ਾਮ ਨੂੰ ਫੋਨ ਆਇਆ ਜਿੱਦਾਂ ਇਹ ਸਾਡੇ ਪਿੰਡ ਇਹ ਘਟਨਾ ਹੁੰਦੀ ਹੈ ਜੀ।
ਹਾਂ। ਹੂੰ।
ਮੈਨੂੰ ਕਹਿੰਦੇ ਵੀ ਸਰਪੰਚ, ਕਹਿੰਦੇ ਯਾਰ ਸਾਡੇ ਨਾਲ ਤਾਂ ਆਪ ਇਹੀ ਹੋਇਆ, ਕਹਿੰਦੇ ਸਾਨੂੰ ਪੰਚਾਇਤ ਨੂੰ ਉੱਥੇ ਬੁਲਾਇਆ ਨਹੀਂ ਤੇ ਸਾਡਾ ਨਾਮ ਵੀ ਨਹੀਂ ਹੈਗਾ ਉੱਥੇ।
ਅੱਛਾ। ਹੂੰ।
ਮੈਂ ਕਹਿੰਦਾ ਯਾਰ ਸਾਨੂੰ ਤਾਂ ਆਪ ਇਹ ਲੱਗਦਾ ਵੀ ਕਿਤੇ ਚੇਪੀ ਨਾ ਲਾਈ ਹੋਵੇ, ਕਿਉਂਕਿ ਉਹ ਚੇਪੀ ਜਿਹੜੀ ਲਾਈ ਹੋਈ ਸੀ ਇਸ ਤਰੀਕੇ ਨਾਲ ਲਾਈ ਹੋਈ ਸੀ ਜੋ ਗੌਰ ਕਰੇ ਤੋਂ ਦਿਖਦੀ ਸੀ।
ਅੱਛਾ, ਊਂ ਨਹੀਂ ਪਤਾ ਲੱਗਦਾ।
ਹਾਂਜੀ ਹਾਂ, ਉਹ ਸਰਪੰਚ ਕਹਿੰਦਾ ਮੈਂ ਵੇਖ ਕੇ ਨਾ ਆਵਾਂ, ਤੇ ਉਹ ਮੈਨੂੰ ਕਹਿੰਦਾ ਵੀ ਚੱਲ ਤੂੰ ਫੋਨ ਰੱਖ, ਮੈਂ ਪਹਿਲਾਂ ਵੇਖ ਕੇ ਆਉਣਾ।
ਹੂੰ। ਹਾਂ
ਜਦੋਂ ਉੱਥੇ ਗਿਆ ਜੀ ਤੇ ਉਹ ਕਹਿੰਦਾ ਵੀ ਬਾਈ ਚੇਪੀ ਲੱਗੀ ਹੋਈ ਹੈ ਸਾਡੇ ਵੀ ਯਾਰ ਮੇਰੇ ਨਾਮ ਤੇ ਵੀ।
ਹਾਂ ਹਾਂ ਹਾਂ।
ਕਹਿੰਦਾ ਵੀ ਕਿਵੇਂ ਕਰੀਏ, ਕਹਿੰਦਾ ਵੀ ਆਪਾਂ ਵੀ ਯਾਰ, ਕਹਿੰਦਾ ਵੀ ਬੜਾ, ਕਹਿੰਦਾ ਕੰਮ ਮੇਰਾ ਤਾਂ ਦਿਲ ਔਖਾ ਇਸ ਚੀਜ਼ ਤੋਂ ਯਾਰ, ਮਸਾਂ ਸਰਪੰਚ ਬਣਿਆ ਪਿੰਡ ਦੇ ਵਿੱਚ ਤੇ ਆਪਣੀ ਪਛਾਣ ਨੂੰ ਵੀ ਛੁਪਾਇਆ ਜਾ ਰਿਹਾ।
ਇਹ ਪੱਥਰਾਂ ਵਾਲੇ ਨੀਂਹ ਪੱਥਰ ਤਾਂ ਸੁਣੇ ਸੀ, ਚੇਪੀਆਂ ਵਾਲੇ ਪਹਿਲੀ ਵਾਰੀ ਚੱਲ ਗਏ।
ਇਹ ਤਾਂ ਜੀ ਹੁਣ ਫਿਰ ਨਵੇਂ ਚੱਲੇ ਐ, ਦੇਖੋ ਇਹ ਕੀ ਇਹਨਾਂ ਦਾ ਕੀ ਸੋਚ ਕੇ ਚਲਾਏ ਐ।
ਹੂੰ
ਤੇ ਮੈਨੂੰ ਸਰਪੰਚ ਕਹਿੰਦਾ ਬਾਈ ਚਲੋ ਆਪਾਂ ਸਵੇਰੇ, ਕਹਿੰਦਾ ਮੈਂ ਆਪਦੀ ਹੁਣ ਥੋੜ੍ਹਾ ਜਿਹਾ ਆਪਾਂ ਲੇਟ ਹੋ ਗਏ ਤੇ ਮੈਂ ਪੰਚਾਇਤ ਵਾਲਿਆਂ ਨਾਲ ਸਲਾਹ ਕਰਦਾ, ਪਿੰਡ ਦੀ ਸੰਗਤ ਨਾਲ ਸਲਾਹ ਕਰਦਾ, ਆਪਾਂ ਸਵੇਰੇ ਗੱਲ ਕਰਦੇ ਹਾਂ। ਸਵੇਰੇ ਮੈਨੂੰ, ਮੈਂ ਉੱਠੀ ਸੀਗਾ ਜੀ, ਚਾਹ ਪੀਂਦੇ ਸਾਰ ਹੀ ਸਰਪੰਚ ਦਾ ਫੋਨ ਆ ਗਿਆ। ਮੈਨੂੰ ਕਹਿੰਦਾ ਬਾਈ ਮੈਂ ਸਲਾਹ ਕੀਤੀ ਹੈ ਵੀ ਸਾਰੇ ਯਾਰ ਪਿੰਡ ਦੇ ਲੋਕ ਇਸ ਚੀਜ਼ ਤੋਂ ਦੁਖੀ ਨੇ।
ਹੂੰ।
ਕਹਿੰਦਾ ਵੀ ਮੈਨੂੰ ਵੱਡੇ ਮਾਰਜਨ ਨਾਲ ਲੋਕਾਂ ਨੇ ਵੋਟਾਂ ਪਾਈਆਂ, ਮੈਨੂੰ ਜਿਤਾਇਆ। ਉਹਦੇ ਪਿੰਡ 'ਚ ਚੌਦਾਂ ਸੌ ਵੋਟ ਪੋਲ ਹੋਈ ਸੀ ਜੀ, ਚਾਰ ਕੈਂਡੀਡੇਟ ਸਰਪੰਚੀ ਦੇ ਖੜੇ ਸੀ, ਅੱਠ ਸੌ ਪਲੱਸ ਵੋਟ ਇਹਨੂੰ ਚਮਕੌਰ ਸਿੰਘ ਸਰਪੰਚ ਨੂੰ ਪੈਂਦੀ ਹੈ ਤੇ ਬਾਕੀ ਤਿੰਨੇ ਕੈਂਡੀਡੇਟਾਂ ਨੂੰ ਪੈਂਦੀ ਹੈ।
ਠੀਕ ਹੈ। ਠੀਕ ਹੈ। ਠੀਕ ਹੈ। ਹੂੰ।
ਤੇ ਮੈਨੂੰ ਉਹ ਕਹਿੰਦੇ ਬਾਈ ਤੂੰ ਆ, ਹੁਣ ਸੰਗਤ ਇਕੱਠੀ ਆ ਸਾਰੀ, ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਏ ਆ, ਸਾਡੇ ਘਰੇ ਬੈਠੇ ਆ, ਅਸੀਂ ਨੀਂਹ ਪੱਥਰ ਵਾਲੀ ਜਗ੍ਹਾ ਤੇ ਜਾਂਦੇ ਆ।
ਹੂੰ
ਚਲੋ ਜੀ ਮੈਂ ਉੱਥੇ ਚੱਲ ਗਿਆ ਤੇ ਕਹਿੰਦੇ ਵੀ ਆਹ ਦੇਖੋ ਬਾਈ ਸਾਡੇ ਵੀ ਚੇਪੀ ਲੱਗੀ ਹੈ। ਕਹਿੰਦੇ ਵੀ ਯਾਰ ਅਸੀਂ ਵੀ ਇਸ ਚੀਜ਼ ਦਾ ਰੋਸ ਕਰਨਾ ਹੈ।
ਹੂੰ ਉਹ ਤਸਵੀਰਾਂ ਹੈਗੀਆਂ ਉਹ ਵੀ ਤੁਹਾਡੇ ਕੋਲ?
ਹਾਂਜੀ ਹਾਂਜੀ, ਉਹ ਵੀਡੀਓ ਹੈਗੀ ਹੈ।
ਹੂੰ, ਠੀਕ ਹੈ, ਠੀਕ ਹੈ,
ਤੇ ਕਹਿੰਦੇ ਵੀ ਅਸੀਂ ਵੀ ਇਸ ਚੀਜ਼ ਦਾ ਸਾਡੇ ਮਨ 'ਚ ਰੋਸ ਹੈ, ਰੰਜ ਹੈ, ਅਸੀਂ ਇਹ ਆਪਦਾ ਜ਼ਾਹਿਰ ਕਰਨਾ, ਹੋਰ ਤਾਂ ਕੋਈ ਤਰੀਕਾ ਨਹੀਂ, ਸੋਸ਼ਲ ਮੀਡੀਆ ਪਲੇਟਫਾਰਮ ਹੀ ਹੈ ਵੀ ਉਹ ਤਾਂ ਆਪਾਂ ਨੂੰ ਬੁਲਾਉਂਦੇ ਹੀ ਨਹੀਂ ਇਹ ਸੰਬੰਧ, ਨਾ ਹੀ ਹਲਕਾ ਵਿਧਾਇਕ ਦੇ ਪ੍ਰੋਗਰਾਮਾਂ 'ਚ ਆਪਾਂ ਨੂੰ ਆਉਣ ਦਿੱਤਾ ਜਾਂਦਾ ਜਾਂ ਕਿਤੇ ਹੋਰ।
ਠੀਕ ਹੈ, ਹਾਂ, ਠੀਕ ਹੈ। ਹੂੰ
ਤੇ ਉਹ ਕਹਿੰਦੇ ਵੀ ਅਸੀਂ ਵੀ ਆਪਦਾ ਇਹ ਚੇਪੀ ਪੱਟਣੀ ਹੈ ਸੰਗਤ ਦੀ ਹਾਜ਼ਰੀ 'ਚ।
ਹੂੰ
ਤੇ ਉੱਥੇ ਵੀ ਫਿਰ ਜਦੋਂ ਉਹ ਚੇਪੀ ਪੱਟੀ ਗਈ ਜੀ, ਤੇ ਨੀਚੇ ਤੋਂ ਸਰਦਾਰ ਚਮਕੌਰ ਸਿੰਘ ਸਰਪੰਚ ਗ੍ਰਾਮ ਪੰਚਾਇਤ ਪਿੰਡ ਬੱਪੀਆਣਾ, ਬਿਲਕੁਲ ਸਹੀ ਸੀ ਜੀ, ਬਿਲਕੁਲ ਸਹੀ ਸੀ।
ਹੂੰ ਸਪੈਲਿੰਗ ਸਹੀ ਸੀ? ਠੀਕ ਸੀ। ਹੂੰ
ਤੇ ਉਹ ਚੇਪੀ ਨਿਕਲੀ ਜੀ, ਤੇ ਉੱਥੇ ਵੀ ਫਿਰ ਲੋਕਾਂ ਨੇ ਇਸ ਚੀਜ਼ ਦਾ ਬੜਾ ਰੋਸ।
ਇਹ ਤੁਹਾਡੇ ਦੋ ਪਿੰਡਾਂ 'ਚ ਹੋਇਆ?
ਦੋ ਪਿੰਡਾਂ 'ਚ ਹੋਇਆ ਜੀ ਜਿਹੜੇ ਸਾਡੇ ਧਿਆਨ 'ਚ ਨੇ, ਵੀ ਕਿਸੇ ਹੋਰ 'ਚ ਹੋਇਆ ਹੋਵੇ ਜਾਂ ਬਾਅਦ 'ਚ ਕੋਈ ਇਹ ਹੋਵੇ ਵੀ।
ਹਾਂ, ਇਹ ਜਦੋਂ ਅਸੀਂ ਮਤਲਬ ਤੁਹਾਡੇ ਜਿਵੇਂ ਤੁਹਾਡਾ ਤੁਸੀਂ ਕਾਲ ਕੀਤੀ, ਤੁਹਾਡਾ ਮੈਂ ਪਤਾ ਕਰਾ ਰਿਹਾ ਸੀ, ਸਾਡੇ ਸੁਣਨ 'ਚ ਇਹ ਵੀ ਆਇਆ ਵੀ ਤੁਹਾਡੇ ਕੋਈ ਬਲਾਕ ਦਾ ਰੌਲਾ ਵੀ ਚੱਲ ਰਿਹਾ, ਉਹ ਮਾਮਲਾ ਕੀ ਹੈ ਵੀ ਜਿਹਦੇ ਕਰਕੇ ਕਹਿੰਦੇ ਕਾਫੀ ਪਿੰਡਾਂ ਦੇ ਸਰਪੰਚ ਜਾਂ ਜਿਹੜੇ ਬੰਦੇ ਪੋਲਿਟਿਕਸ ਦੇ ਵਿੱਚ ਉਹ ਨਾਰਾਜ਼ ਨੇ ਜਾਂ ਪਿੰਡਾਂ ਦੇ ਲੋਕ ਵੀ ਨਾਰਾਜ਼ ਹੋਏ ਬੈਠੇ ਨੇ, ਹੈ ਗੱਲ ਕੋਈ ਬਲਾਕ ਬਲੂਕ ਵਾਲੀ?
ਹਾਂਜੀ, ਇਹ ਹੈਗੀ ਹੈ ਗੱਲ ਇਹ dhaliwal ਸਾਹਿਬ। ਇਹਦੇ ਵਿੱਚ ਇਹ ਹੈ ਸਾਡੇ ਨਾ ਬਲਾਕ ਭੀਖੀ, ਜਿੱਥੇ ਬੀਡੀਪੀਓ ਦਫ਼ਤਰ ਹੈ ਪੰਚਾਇਤਾਂ ਦਾ ਤੇ ਨਾਲ ਸੀਡੀਪੀਓ ਦਫ਼ਤਰ ਹੈ, ਇਹ ਇੱਕੋ ਬਿਲਡਿੰਗ ਦੇ ਵਿੱਚ ਦੋ ਦਫ਼ਤਰ ਚੱਲਦੇ ਆ ਜੀ, ਜਿਹੜੇ ਆਮ ਲੋਕਾਂ ਨਾਲ ਜੁੜੇ ਹੋਏ ਆ ਤੇ ਲੋਕਾਂ ਦਾ ਆਉਣ ਜਾਣ ਤੇ ਰੋਜ਼ ਦੇ ਕੰਮ ਉੱਥੇ ਬਹੁਤ ਜ਼ਿਆਦਾ ਹੁੰਦੇ ਆ।
ਹਾਂ, ਠੀਕ ਹੈ, ਹਾਂ, ਠੀਕ ਹੈ, ਠੀਕ ਹੈ ਜੀ। ਹੂੰ
ਇਹ ਸਾਡਾ ਬੀਡੀਪੀਓ ਦਫ਼ਤਰ ਉੱਨੀ ਸੌ ਅਠਾਨਵੇਂ 'ਚ ਲੋਕਾਂ ਦੀ ਲੋੜ ਨੂੰ ਦੇਖਦੇ ਹੋਏ ਜੀ ਮਾਨਸਾ ਤੋਂ ਇੱਥੇ ਇੱਥੇ ਸ਼ਿਫਟ ਕਰਤਾ ਸੀ ਵੀ ਇੱਥੇ ਵੱਡਾ ਬਲਾਕ ਹੈ ਭੀਖੀ, ਇਹ ਚੌਂਤੀ ਪਿੰਡਾਂ ਦਾ ਬਲਾਕ ਹੈ ਜੀ, ਜਿਹਦੇ ਵਿੱਚ ਮੋਸਟ ਆਫ ਪਿੰਡ ਵੱਡੇ ਹੈ, ਜਿਨ੍ਹਾਂ ਦੀ ਮਤਲਬ ਕਿ ਵੋਟ ਪੰਜ ਪੰਜ ਹਜ਼ਾਰ ਦੇ ਨੇੜੇ ਹੈ ਤੇ ਪਾਪੂਲੇਸ਼ਨ ਦਸ ਦਸ ਹਜ਼ਾਰ ਦੇ ਨੇੜੇ ਹੈ।
ਸ਼ਿਫਟ ਕਰਤਾ ਸੀ ਜਾਂ? ਠੀਕ ਠੀਕ ਹੈ। ਹੂੰ
ਰੱਲਾ, ਅਕਲੀਆ ਇਹ ਪਿੰਡ ਇਹਦੇ ਵਿੱਚ ਵੱਡੇ, ਹੀਰੋ ਕਲਾਂ, ਹੋਰ ਕਾਫੀ ਵੱਡੇ ਪਿੰਡ ਆਉਂਦੇ ਆ ਜੀ, ਧਲੇਵਾ। ਤੇ ਇਹ ਚੱਲ ਰਿਹਾ ਜੀ, ਬੀਡੀਪੀਓ ਸਾਹਿਬ ਬੈਠਦੇ ਆ, ਸੀਡੀਪੀਓ ਸਾਹਿਬ ਬੈਠਦੇ ਆ। ਹੁਣ ਇੱਕ ਪੰਜਾਬ ਸਰਕਾਰ ਦਾ ਪਿੱਛੇ ਜੇ ਕੋਈ ਪਾਲਿਸੀ ਸੀ, ਇਹਨਾਂ ਨੇ ਕੀਤਾ ਕਿ ਇੱਕ ਹਲਕਾ ਤੇ ਇੱਕ ਬਲਾਕ ਆਪਾਂ ਕਰਨਾ, ਪਰ ਉਹ ਸਾਰੇ ਕਿਤੇ ਨਹੀਂ ਕੀਤਾ ਜੀ।
ਹੂੰ ਓਕੇ,
ਬਲਾਕ ਤਾਂ ਨਵੇਂ ਵੀ ਬਣ ਗਏ, ਜਿਵੇਂ ਅਮਨ ਅਰੋੜਾ ਜੀ ਨੇ ਇੱਕ ਸ਼ਾਜਲੀ, ਮੇਰੇ ਖਿਆਲ 'ਚ ਸ਼ਾਜਲੀ ਹੈ ਜੇ ਮੈਂ ਸਹੀ ਹੋਵਾਂ ਤਾਂ, ਨਵਾਂ ਬਲਾਕ ਬਣਾਇਆ ਜੀ ਸਿਰਫ ਸਤਾਈ ਪਿੰਡਾਂ ਦਾ।
ਠੀਕ ਹੈ,
ਤੇ ਇੱਥੇ ਸਾਡਾ ਭੀਖੀ ਬਲਾਕ ਇਹ ਚੌਂਤੀ ਪਿੰਡਾਂ ਦਾ ਜੀ, ਤੇ ਇਹਨੂੰ ਤੋੜਨ ਦਾ ਨੋਟੀਫਿਕੇਸ਼ਨ ਆ ਚੁੱਕਿਆ।
ਠੀਕ ਹੈ। ਅੱਛਾ, ਉਹ ਕਿੰਨੇ ਕਿੰਨਾ ਟਾਈਮ ਪਹਿਲਾਂ?
ਹਾਂਜੀ ਹਾਂ, ਤੇ ਇਹ ਤਕਰੀਬਨ ਇੱਕ ਮਹੀਨਾ ਪਹਿਲਾਂ ਜੀ।
ਹੂੰ
ਤੇ ਇੱਥੋਂ ਜਿਹੜੇ ਮੁਲਾਜ਼ਮ ਨੇ ਉਹਨਾਂ ਨੇ ਇੱਥੋਂ ਮਤਲਬ ਵੀ ਸ਼ੁਰੂ ਕਰਤਾ ਆਪਦੀਆਂ ਬਦਲੀਆਂ ਕਰਾਉਣੀਆਂ। ਇੱਕ ਦੋ ਮੁਲਾਜ਼ਮ ਆਪਦੀ ਬਦਲੀ ਕਰਾ ਗਏ, ਕਹਿੰਦੇ ਫਿਰ ਅਸੀਂ ਹਵਾ 'ਚ ਲਟਕ ਜਾਂਗੇ ਜਦੋਂ ਬਲਾਕ ਟੁੱਟ ਗਿਆ, ਪਤਾ ਨਹੀਂ ਕਿੱਥੇ ਜਾਣਾ।
ਹੂੰ
ਸੋ ਉਹਨਾਂ ਨੇ ਬਦਲੀ ਕਰਵਾ ਲਈ ਜੀ ਆਪਦੀ।
ਅੱਛਾ,
ਹਾਂਜੀ, ਤੇ ਇਹਦੇ ਵਿੱਚ ਜੇ ਬਲਾਕ ਟੁੱਟ ਜਾਂਦਾ ਹੈ dhaliwal ਸਾਹਿਬ, ਚੌਂਤੀ ਪਿੰਡਾਂ ਦੇ ਹੁਣ ਜਿਵੇਂ ਪੰਜ ਸਰਪੰਚ ਹੈ, ਐਮਐਲਏ ਸਾਹਿਬ ਮੇਰੇ ਪਿੰਡ ਗਏ ਸੀ, ਉੱਥੇ ਬੋਲ ਕੇ ਆਏ ਹੈ, ਕਹਿੰਦੇ ਵੀ ਉਹ ਸ਼ਾਇਦ ਮੈਨੂੰ ਤਾਂ ਇਹ ਲੱਗਿਆ ਕਿ <laughs> ਉਹ ਮੈਨੂੰ ਹੀ ਕਹਿ ਕੇ ਆਏ ਆ ਵੀ ਸਰਪੰਚ ਆਪ ਕੰਮ ਕਰਨ, ਵੀ ਜਿਹੜੇ ਘਰਾਂ ਦੀਆਂ ਬੀਬੀਆਂ ਵੀ ਸਰਪੰਚ ਹੈ ਵੀ ਉਹ ਆਪ ਆ ਕੇ ਕੰਮ ਕਰਨ ਬਾਹਰ ਆ ਕੇ, ਵੀ ਉਹਨਾਂ ਦੇ ਭੈਣ ਭਰਾ ਰਿਸ਼ਤੇਦਾਰ ਜਾਂ ਪਰਿਵਾਰਕ ਮੈਂਬਰ ਕਿਉਂ ਚੌਧਰਾਂ ਕਰਦੇ ਫਿਰਦੇ ਆ।
ਹੂੰ ਹਾਂ ਹਾਂ, ਠੀਕ ਹੈ ਗੱਲ। ਹਾਂ।
ਮੈਂ ਇੱਕ ਗੱਲ ਐਮਐਲਏ ਸਾਹਿਬ ਨੂੰ ਨਿਮਰਤਾ ਨਾਲ ਕਹਿਣਾ ਵੀ ਤੁਸੀਂ ਇੱਕ ਪਾਸੇ ਤਾਂ ਕਹਿੰਦੇ ਹੋ ਕਿ ਲੇਡੀਜ਼ ਖੁਦ ਕੰਮ ਕਰਨ ਆਉਣ, ਤੇ ਤੁਹਾਨੂੰ ਇਹ ਵੀ ਪਤਾ ਹੈ ਕਿ ਸਰਪੰਚ ਨੂੰ ਬੀਡੀਪੀਓ ਦਫ਼ਤਰ ਇੱਕ ਦਿਨ ਦੇ ਵਿੱਚ ਕਈ ਵਾਰ ਤਿੰਨ ਤਿੰਨ ਗੇੜੇ ਵੀ ਲਾਉਣੇ ਪੈਂਦੇ ਆ ਜੀ ਲੋਕਾਂ ਦੇ ਕੰਮਾਂ ਵਾਸਤੇ, ਬੀਡੀਪੀਓ ਸਾਹਿਬ ਨੂੰ ਮਿਲਣ ਵਾਸਤੇ, ਸੈਕਟਰੀ ਕੋਲੇ ਮਤੇ ਪਵਾਉਣ ਵਾਸਤੇ, ਕੋਈ ਹੋਰ ਕਾਰਵਾਈਆਂ ਤੇ ਸਾਈਨ ਕਰਨ ਵਾਸਤੇ ਕਿੰਨੇ ਗੇੜੇ ਲੱਗਦੇ ਆ।
ਹੂੰ ਹੂੰ ਠੀਕ ਹੈ। ਹੂੰ
ਵੀ ਤੁਸੀਂ ਭੀਖੀ ਜਿਹੜਾ ਸਾਡੇ ਨੇੜੇ ਚੌਂਤੀ ਪਿੰਡਾਂ ਨੂੰ ਪੈਂਦਾ, ਅਸੀਂ ਬਿਲਕੁਲ ਟੇਲ ਤੇ ਆ ਜਾਂਦੇ ਹਾਂ ਜੀ ਮਾਨਸਾ ਦੇ, ਤੁਸੀਂ ਇਹਨੂੰ ਮਾਨਸਾ ਸ਼ਿਫਟ ਕਰ ਰਹੇ ਹੋ ਤੇ ਫਿਰ ਉੱਥੇ ਬੀਬੀਆਂ ਕਿਵੇਂ ਜਾਇਆ ਕਰਨਗੀਆਂ? ਆਉਣ ਜਾਣ ਦਾ ਸੱਠ ਸੱਤਰ ਕਿਲੋਮੀਟਰ ਸਫ਼ਰ ਕਿਵੇਂ ਕਰਿਆ ਕਰਨਗੀਆਂ?
ਹੂੰ ਹੂੰ
ਇਹੋ ਜਿਹਾ ਸਰਪੰਚਾਂ ਕੋਲੇ ਕਿਹੜੇ ਵਿੱਚ ਕੋਈ ਕਿਸੇ ਕੋਲੇ ਤਾਂ ਗੱਡੀਆਂ ਦੇ ਸਾਧਨ ਵੀ ਨਹੀਂ ਜੀ, ਮੋਟਰਸਾਈਕਲ ਵੀ ਨਹੀਂ, ਵੀ ਉਹ ਕਿਵੇਂ ਲੋਕਾਂ ਦੇ ਕੰਮ ਹੋਣਗੇ?
ਠੀਕ ਹੈ। ਹੂੰ
ਕੋਈ ਨਰੇਗਾ ਦੇ ਕੰਮ ਚੱਲਦੇ ਆ, ਹਰ ਰੋਜ਼ ਇੱਕ ਮੇਟ ਜਿਹੜੀ ਪਿੰਡ ਦੇ ਗਰੀਬ ਦਲਿਤ ਵਰਗ ਦੇ ਵਿੱਚੋਂ ਮੇਟ ਆਪਾਂ ਰੱਖਦੇ ਆ ਜੀ, ਉਹ ਵਿਚਾਰੇ ਬੱਸਾਂ ਤੇ ਜਾਂ ਵਿੱਚ ਤਾਂ ਸਾਈਕਲਾਂ ਤੇ ਆ ਕੇ ਆਪਦਾ ਮਾਸਟਰੋਲ ਕਢਵਾਉਣ ਆਉਂਦੇ ਆ, ਉਹ ਫਿਰ ਡੇਲੀ ਮਾਸਟਰੋਲ ਕਢਾਉਣ ਉੱਥੇ ਜਾਇਆ ਕਰਨਗੇ। ਜਿਨ੍ਹਾਂ ਨੇ ਕੋਈ ਜਵਾਕਾਂ ਨੇ ਮੋਹਰਾਂ ਲਵਾਉਣੀ ਹੈ ਤੇ ਉਹ ਫਿਰ ਡੇਲੀ ਮਾਨਸਾ ਜਾਇਆ ਕਰਨਗੇ। ਤੇ ਸੀਡੀਪੀਓ ਦਫ਼ਤਰ ਨਾਲ ਜਿਹੜੇ ਸੰਬੰਧ ਆਂਗਣਵਾੜੀ ਦਾ ਜੀ, ਤੇ ਆਂਗਣਵਾੜੀ ਵਰਕਰਾਂ ਨੂੰ ਕਿੰਨੇ ਕੰਮ ਹੁੰਦੇ ਆ ਉੱਥੇ, ਤੇ ਉਹ ਫਿਰ ਆਂਗਣਵਾੜੀ ਵਰਕਰਾਂ ਵੀ ਡੇਲੀ ਦੇ ਜਿਹੜੇ ਕੋਈ ਉੱਥੇ ਸੰਬੰਧਿਤ ਕੰਮ ਹੁੰਦੇ ਆ ਫਿਰ ਮਾਨਸਾ ਜੀ ਕਿੱਡਾ ਵੱਡਾ ਲੋਕਾਂ ਦੇ ਹੋਊਗਾ, ਕਿਵੇਂ ਲੇਡੀਜ਼ ਕੰਮ ਕਰਨਗੇ?
ਹੂੰ ਹੂੰ
ਇੱਕ ਪਾਸੇ ਤੁਸੀਂ ਕਹੀ ਜਾਂਦੇ ਹੋ ਖੁਦ ਕੰਮ ਕਰਨ, ਤੇ ਤੁਸੀਂ ਕਿੰਨੀਆਂ ਕੰਪਲਿਕੇਸ਼ਨਸ ਉਹਨਾਂ ਵਾਸਤੇ ਪੈਦਾ ਕਰੀ ਜਾਂਦੇ ਹੋ।
ਹੂੰ ਹੂੰ ਤੇ ਜਦੋਂ
ਵੀ ਸਾਡੀ ਮੈਂ ਤਾਂ ਇੱਕ ਇਹ ਕਿਉਂਕਿ ਸੋਸ਼ਲ ਮੀਡੀਆ ਮਾਧਿਅਮ ਹੈ ਜੀ ਗੱਲ ਰੱਖਣ ਦਾ, ਮੈਂ ਤਾਂ ਬੇਨਤੀ ਕਰਦਾ ਐਮਐਲਏ ਸਾਹਿਬ ਨੂੰ ਵੀ ਇਹ ਜੇ ਕਿਤੇ ਕੰਮ ਹੋ ਜਾਂਦਾ, ਬਲਾਕ ਟੁੱਟ ਜਾਂਦਾ, ਤਾਂ ਇਹ ਲੋਕ ਬਦਦੁਆਵਾਂ ਦੇਣਗੇ ਜੀ ਜਿਹੜੇ ਮਾਨਸਾ ਜਾਇਆ ਕਰਨਗੇ।
ਹੂੰ ਹੂੰ ਬਲਾਕ ਤੋੜ ਕਿਉਂ ਰਹੇ ਆ, ਮਤਲਬ ਕਾਰਨ ਕੀ ਹੈ, ਤੁਹਾਨੂੰ ਕੀ ਮੁੱਖ ਕਾਰਨ ਲੱਗਦਾ?
ਦੇਖੋ ਜੀ, ਇਹ ਤਾਂ ਇਹ ਤਾਂ ਸਰਕਾਰ ਦੀ ਪਾਲਿਸੀ ਹੈ ਜੀ, ਐਮਐਲਏ ਸਾਹਿਬ ਸਰਕਾਰ ਦਾ ਹਿੱਸਾ ਨੇ, ਇਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ, ਇਹ ਗੱਲ ਕਲੀਅਰ ਕਰਨ, ਦੱਸਣ ਵੀ ਅਸੀਂ ਕਿਉਂ ਤੋੜ ਰਹੇ ਹਾਂ।
ਹੂੰ ਹੋਰ ਬਲਾਕ ਵੀ ਟੁੱਟ ਰਹੇ ਆ ਪੰਜਾਬ 'ਚ?
ਉੱਨੀ ਸੌ ਅਠਾਨਵੇਂ ਤੋਂ ਚੱਲ ਰਿਹਾ ਜੀ।
ਨਹੀਂ, ਹੋਰ ਬਲਾਕ ਵੀ ਟੁੱਟ ਰਹੇ ਆ।
ਹੋਰ ਬਲਾਕ ਜਿੱਥੇ ਇਹ ਸੀਗਾ ਵੀ ਨੇੜੇ ਪੈਂਦੇ ਸੀ ਸਰ, ਵੀ ਉਹਨਾਂ ਦਾ ਕੋਈ ਜ਼ਿਆਦਾ ਟੁੱਟਣ ਦਾ ਲੋਕਾਂ ਤੇ ਅਸਰ ਨਹੀਂ, ਉਹਨਾਂ ਦੀ ਹਰਾਸ਼ਮੈਂਟ ਨਹੀਂ ਵੱਧਦੀ।
ਹੂੰ ਹੂੰ
ਇਹ ਸੁਣ ਚਾਹਿਆ ਵੀ ਉੱਥੇ ਜਿੱਥੇ ਲੋਕਾਂ ਦਾ ਕੋਈ ਵਿਰੋਧ ਨਹੀਂ, ਉੱਥੇ ਬਲਾਕਾਂ ਦੀ ਅਦਲਾ ਬਦਲੀ ਇਹਨਾਂ ਨੇ ਕੁਛ ਦੀ ਕੀਤੀ ਹੈ। ਪਰ ਇੱਥੇ ਤਾਂ ਜੀ ਧਰਨਾ ਲੱਗਿਆ, ਸਾਰੇ ਸਰਪੰਚਾਂ ਨੇ, ਅਸੀਂ ਚੌਂਤੀ ਪਿੰਡਾਂ ਦੇ ਸਰਪੰਚ ਇਕੱਠੇ ਹੋ ਕੇ ਐਮਐਲਏ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਆ ਵੀ ਐਮਐਲਏ ਸਾਹਿਬ ਇਹ ਤਾਂ ਬਹੁਤ ਵੱਡਾ ਬਹੁਤ ਘਾਟੇ ਵਾਲਾ ਸੌਦਾ ਹੈ, ਵੀ ਇਹ ਨਾ ਤੁਸੀਂ ਕਰਵਾਓ, ਇਹ ਤਾਂ ਲੋਕਾਂ ਦੀ ਜ਼ਿੰਦਗੀ ਜਮਾਂ ਹੀ ਖੜ ਜੂਗੀ।
ਹੂੰ
ਜਿਨ੍ਹਾਂ ਨੇ ਦਫ਼ਤਰਾਂ 'ਚ ਕੰਮ ਆਉਣਾ ਹੈ, ਬਹੁਤ ਜ਼ਿਆਦਾ ਇਹਦੇ ਨਾਲ ਰੁਕਾਵਟਾਂ ਆਉਣਗੀਆਂ ਜੀ।
ਫਿਰ ਮਿਲੇ ਮਿਲੇ ਐਮਐਲਏ ਸਾਹਿਬ?
ਹਾਂਜੀ, ਮਿਲੇ ਸੀ ਤੇ ਸਾਨੂੰ ਭਰੋਸਾ ਵੀ ਦਵਾਇਆ, ਕਹਿੰਦੇ ਵੀ ਕੋਈ ਗੱਲ ਨਹੀਂ ਆਪਾਂ ਇਸ ਚੀਜ਼ ਦਾ ਦੇਖਦੇ ਹਾਂ, ਪਰ ਨਹੀਂ, ਨੋਟੀਫਿਕੇਸ਼ਨ ਆ ਗਿਆ।
ਹੂੰ ਹੂੰ
ਤੇ ਬੀਡੀਪੀਓ ਸਾਹਿਬ ਸਾਡੇ ਬਦਲੇ ਆ ਜੀ ਹੁਣ, ਪਹਿਲਾਂ ਸਰਦਾਰ ਭੁਪਿੰਦਰ ਸਿੰਘ ਸੀ, ਹੁਣ ਮੈਡਮ ਆਏ ਨੇ।
ਠੀਕ ਹੈ।
ਉਹ ਮੈਡਮ ਨੇ ਜੁਆਇਨ ਨਹੀਂ ਕੀਤਾ ਦਸ ਦਿਨ। ਉਹ ਕਹਿੰਦੇ ਵੀ ਜਿਹੜਾ ਬਲਾਕ ਹੀ ਟੁੱਟ ਗਿਆ ਨੋਟੀਫਿਕੇਸ਼ਨ ਆ ਚੁੱਕਿਆ, ਮੈਂ ਉੱਥੇ ਜੁਆਇਨ ਕਿਉਂ ਕਰਾਂ? ਉਹ ਚੰਡੀਗੜ੍ਹ ਪਹੁੰਚ ਗਏ।
ਹੂੰ।
ਫਿਰ ਚੰਡੀਗੜ੍ਹ ਤੋਂ ਉਹਨਾਂ ਨੂੰ ਸਪੈਸ਼ਲ ਅਧਿਕਾਰ ਦੇ ਕੇ ਵੀ ਤੁਸੀਂ ਇੱਕ ਵਾਰੀ ਇੱਥੇ ਜੁਆਇਨ ਕਰ ਲਓ, ਜਦੋਂ ਇੱਥੋਂ ਬਲਾਕ ਟੁੱਟਦਾ ਹੈ ਤਾਂ ਉਸ ਹਿਸਾਬ ਨਾਲ ਫਿਰ ਅਸੀਂ ਤੁਹਾਨੂੰ ਇਹ ਕਰਾਂਗੇ। ਇਹ ਹਾਲਾਤ ਬਲਾਕ ਦੇ ਹੋਏ ਪਏ ਆ ਜੀ।
ਆ ਚੇਪੀ ਵਾਲੀ ਗੱਲ ਤੋਂ ਬਾਅਦ ਤੁਹਾਡੀ ਗੱਲ ਹੋਈ ਐਮ ਐਲ ਏ ਨਾਲ ਕਿ ਬਾਅਦ ਚ ਨਹੀਂ ਹੋਈ?
ਨਹੀਂ ਜੀ, ਨਹੀਂ ਨਹੀਂ, ਉਸ ਤੋਂ ਬਾਅਦ ਮੇਰੀ ਗੱਲ ਨਹੀਂ ਹੋਈ ਜੀ।
ਵੀ ਉਦੋਂ ਬਾਅਦ ਜਦੋਂ ਉਦਘਾਟਨ ਹੋ ਗਿਆ ਜਾਂ ਸਰ ਉਦੋਂ ਬਾਅਦ ਕੋਈ ਗੱਲ ਨਹੀਂ।
ਨਹੀਂ,
ਇਹ ਸਿਰਫ ਦੋ ਪਿੰਡਾਂ 'ਚ ਇਹ ਦੇਖਣ ਨੂੰ ਮਿਲੇਗਾ।
ਹਾਂਜੀ, ਦੋ ਪਿੰਡਾਂ 'ਚ ਦੇਖਣ ਨੂੰ ਮਿਲਿਆ ਜਿਹੜਾ ਸਾਡੇ ਧਿਆਨ 'ਚ ਆਇਆ ਜੀ।
ਹੂੰ। ਤੇ ਜਿਹੜੇ ਤੁਹਾਡੇ ਪਿੰਡ ਦੇ ਵਿੱਚ ਹੋਰ ਆਮ ਆਦਮੀ ਪਾਰਟੀ ਦੇ ਸਮਰਥਕ ਨੇ ਜਾਂ ਬੱਪੀ ਆਣਾ ਪਿੰਡ, ਉਹਨਾਂ ਨਾਲ ਹੀ ਤੁਸੀਂ ਸੰਪਰਕ ਕਰ ਲੈਣਾ ਸੀ ਵੀ ਦੇਖੋ ਸਰਪੰਚ ਤਾਂ ਦੇਖੋ ਹੁਣ ਜਿੱਤ ਗਿਆ, ਵੋਟਾਂ ਨਾਲ ਹੀ ਜਿੱਤੇ ਹੋਣੇ ਤੁਸੀਂ ਧੱਕੇ।
ਹਾਂਜੀ, ਵੋਟਾਂ ਨਾਲ ਹੀ ਜਿੱਤੇ ਆ ਜੀ।
ਹਾਂ, ਤੇ ਉਵੇਂ ਤਾਂ ਤੁਸੀਂ ਬਣੇ ਨਹੀਂ ਕੋਈ।
ਨਹੀਂ ਨਹੀਂ, ਵੋਟਾਂ ਨਾਲ ਜਿੱਤੇ ਆ ਜੀ।
ਹਾਂ, ਫਿਰ ਵੀ ਹੁਣ ਸਰਪੰਚ ਤਾਂ ਤੁਸੀਂ ਸਾਰਿਆਂ ਦੀ, ਵੀ ਇਹ ਕੀ ਗੇਮ ਚੱਲ ਰਹੀ ਹੈ, ਇਹ ਕੀ ਗੱਲ ਆ?
ਅਸਲ 'ਚ ਜੀ ਜਦੋਂ ਸਾਨੂੰ ਪਤਾ ਲੱਗਿਆ, ਕਿਉਂਕਿ ਪਿੰਡਾਂ 'ਚ ਮਾਹੌਲ dhaliwal ਸਾਹਿਬ ਇਹ ਹੁੰਦਾ ਹੈ, ਤੇ ਇੱਕ ਤਾਂ ਸ਼ਾਮ ਦਾ ਟਾਈਮ ਸੀ ਜਦੋਂ ਪਤਾ ਚੱਲਿਆ ਜੀ ਵੀ ਆਹ ਚੇਪੀ ਲੱਗੀ ਹੋਈ ਹੈ, ਤੇ ਸਵੇਰੇ ਨੂੰ ਆਉਣਾ ਸੀ।
ਹੂੰ ਹੂੰ
ਸਾਨੂੰ ਇਹ ਸੀਗਾ ਵੀ ਪਿੰਡ ਦੇ ਵਿੱਚ ਆਪਾਂ ਕਾਹਦੇ ਵਾਸਤੇ ਕੰਟਰੋਵਰਸੀ ਕ੍ਰੀਏਟ ਕਰਨੀ ਹੈ। ਮੈਂ ਸਿੱਧਾ ਫਿਰ ਐਮ ਐਲ ਏ ਸਾਹਿਬ ਨੂੰ ਹੀ ਕੰਟੈਕਟ ਕਰਨਾ ਵਾਜਬ ਸਮਝਿਆ ਜੀ, ਤੇ ਉਹਨਾਂ ਦੇ ਪੀਏ ਸਾਹਿਬ ਨੂੰ ਵੀ ਆਹ ਮਸਲਾ ਹੈ ਜੀ, ਤੁਸੀਂ ਉਹਨਾਂ ਨੂੰ ਕਹਿ ਕੇ ਆਪਣੇ ਵਰਕਰਜ਼ ਨੂੰ ਜਾਂ ਜਿੱਥੋਂ ਵੀ ਇਹ ਹੋਇਆ ਵੀ ਤੁਸੀਂ ਇਹ ਹਟਵਾ ਦਿਓ ਜੀ, ਵੀ ਇਸ ਚੀਜ਼ ਨਾਲ ਨਾ ਇਹ ਮਸਲਾ ਭਖੂਗਾ।
ਹਾਂ, ਇੱਕ ਦਿਨ ਪਹਿਲਾਂ। ਹੂੰ ਹੂੰ। ਵੈਸੇ ਪਿੰਡਾਂ ਦੇ ਵਿੱਚ ਸਭ ਕੁਝ ਸਹੀ ਚੱਲ ਰਿਹਾ, ਸਰਕਾਰ ਸਹੀ ਕੰਮ ਕਰ ਰਹੀ ਹੈ ਜੋ ਹੋਣਾ ਚਾਹੀਦਾ, ਜੋ ਗ੍ਰਾਂਟ ਆਉਣੀ ਚਾਹੀਦੀ ਹੈ ਜਾਂ ਕਿਵੇਂ?
ਗ੍ਰਾਂਟਾਂ ਦਾ ਤਾਂ dhaliwal ਸਾਹਿਬ ਇਹ ਤਾਂ ਬਾਈ ਰਿਕਾਰਡ ਹੈ ਸਾਰਾ।
ਹੂੰ।
ਗ੍ਰਾਂਟਾਂ ਤਾਂ ਹੁਣ ਸਾਡੇ ਵਾਸਤੇ ਤਾਂ ਕੋਈ ਗ੍ਰਾਂਟ ਨਹੀਂ, ਸਾਨੂੰ ਤਾਂ ਸਿਰਫ ਜਾਂ ਤਾਂ ਕੋਈ ਜੇ ਪ੍ਰੋਜੈਕਟ ਕੋਈ ਪਾਸ ਹੋਇਆ ਹੋਇਆ ਪਹਿਲਾਂ ਦਾ, ਜਾਂ ਤਾਂ ਕੋਈ ਉਹ ਹੈ ਜਿਹੜੀਆਂ ਕੋਈ ਜਿਵੇਂ ਸਾਡੀਆਂ ਲੋੜਾਂ ਹੁੰਦੀਆਂ, ਜਿਵੇਂ ਕੋਈ ਸਾਡੇ ਕੁਛ ਗਲੀਆਂ ਨੇ ਪੱਕੀਆਂ ਹੋਣ ਵਾਲੀਆਂ, ਉਹਦੀ ਕੋਈ ਗ੍ਰਾਂਟ ਨਹੀਂ ਆਈ, ਤੇ ਜਿਹੜੀਆਂ ਸਾਡੀਆਂ ਹੋਰ ਲੋੜਾਂ ਨੇ ਉਹਦੀ ਕੋਈ ਨਹੀਂ ਆਈ। ਤੇ ਹਾਂ, ਜਿਹੜੇ ਸਾਡੇ ਨੇੜੇ ਦੇ ਪਿੰਡ ਜਿੱਥੇ ਆਮ ਆਦਮੀ ਪਾਰਟੀ ਦੀਆਂ ਪੰਚਾਇਤਾਂ ਜੀ, ਉਹਨਾਂ ਕੋਲੇ ਗ੍ਰਾਂਟਾਂ ਆਈਆਂ।
ਤੇ ਸਕੂਲਾਂ ਦਾ ਕੀ ਹਾਲ ਆ ਸਿੱਖਿਆ ਕ੍ਰਾਂਤੀ ਦਾ?
ਸਿੱਖਿਆ ਕ੍ਰਾਂਤੀ ਦਾ ਵੀ ਬਸ ਜਿਵੇਂ ਪਹਿਲਾਂ ਸੀ ਜੀ ਸੇਮ ਹੀ ਹੈ, ਜਿਵੇਂ ਪਹਿਲਾਂ ਵਾਲੀਆਂ ਸਰ।
ਨਹੀਂ, ਤੁਹਾਡੇ ਪਿੰਡ ਉਦਘਾਟਨ ਵਗੈਰਾ ਕੀਤਾ ਕੋਈ, ਕਮਰੇ ਕੁਮਰੇ ਨਵੇਂ ਬਣੇ ਕੋਈ?
ਨਹੀਂ, ਸਾਡੇ ਪਿੰਡ ਸਿੱਖਿਆ ਕ੍ਰਾਂਤੀ ਵਾਲਾ ਕੋਈ ਉਦਘਾਟਨ ਨਹੀਂ ਹੋਇਆ ਜੀ।
ਤੁਹਾਡੇ ਪਿੰਡ ਆਈ ਨਹੀਂ ਸਿੱਖਿਆ ਕ੍ਰਾਂਤੀ?
ਨਹੀਂ, ਸਾਡੇ ਪਿੰਡ ਨਹੀਂ ਆਈ ਜੀ।
ਤੇ ਕੋਈ ਮੁਹੱਲਾ ਕਲੀਨਿਕ ਜਾਂ ਕੋਈ ਹੋਰ ਸਿਸਟਮ ਕੋਈ?
ਨਹੀਂ, ਮੁਹੱਲਾ ਕਲੀਨਿਕ ਵੀ ਸਾਡੇ ਪਿੰਡ ਨਹੀਂ ਆਇਆ ਜੀ। ਸਾਡੇ ਤਾਂ ਜਿਹੜੇ ਕੋਈ ਗ੍ਰਾਂਟ ਆਈ ਹੈ, ਜਿਵੇਂ ਸਾਡੇ ਗਰਾਊਂਡ ਵਾ ਸਟੇਡੀਅਮ ਵਾਸਤੇ, ਸਾਡੇ ਪਹਿਲਾਂ ਸਟੇਡੀਅਮ ਬਣਿਆ ਹੋਇਆ ਜੀ, ਸਾਡੇ ਬਹੁਤ ਵਧੀਆ ਸਟੇਡੀਅਮ ਹੈ, ਤੇ ਉਹਦੇ ਵਾਸਤੇ ਕੋਈ ਦਸ ਬਾਰਾਂ ਲੱਖ ਰੁਪਈਆ ਸਾਨੂੰ ਗ੍ਰਾਂਟ ਆਈ ਹੈ।
ਹੂੰ। ਹਾਂ ਹਾਂ ਹਾਂ, ਗਰਾਊਂਡ, ਹਾਂ ਜੀ।
ਹੋਰਾਂ ਪਿੰਡਾਂ ਦੇ ਵਿੱਚ ਇਹ ਹੈਗੀ ਤਕਰੀਬਨ ਵੀਹ ਲੱਖ, ਪੱਚੀ ਲੱਖ, ਤੀਹ ਚਾਲੀ ਲੱਖ ਜਿੱਥੇ ਆਮ ਆਦਮੀ ਪਾਰਟੀ ਦੀਆਂ ਪੰਚਾਇਤਾਂ ਜੀ, ਤੇ ਸਾਡੇ ਪਿੰਡ 'ਚ ਦਸ ਲੱਖ, ਤੇ ਉਹ ਵੀ ਠੇਕੇਦਾਰਾਂ ਨਾਲ ਸਿਸਟਮ ਹੈ ਜੀ, ਠੇਕੇਦਾਰਾਂ ਨੂੰ ਪਹਿਲਾਂ ਹੀ ਠੇਕਾ ਟੈਂਡਰ ਦਿੱਤੇ ਹੋਏ ਹੈ।
ਹੂੰ
ਪੰਚਾਇਤਾਂ ਦਾ ਤਾਂ ਉਹਦੇ ਵਿੱਚ ਕੋਈ ਰੋਲ ਨਹੀਂ,
ਹੂੰ।
ਪੰਚਾਇਤਾਂ ਦਾ ਉਹਦੇ ਵਿੱਚ ਕੋਈ ਰੋਲ ਨਹੀਂ।
ਜਿਹੜਾ ਹੋਰ ਪਾਰਟੀ ਦਾ ਸਰਪੰਚ ਆ ਜਾਂ ਸਰਬਸੰਮਤੀ ਨਾਲ ਬਣਿਆ, ਉਹਦੇ ਨਾਲ ਵਿਤਕਰਾ ਹੋ ਰਿਹਾ ਸਾਰੇ ਸਿਸਟਮ ਦੇ ਵਿੱਚ।
ਜਿਹੜਾ ਹੋਰ ਪਾਰਟੀ ਦਾ ਜੀ, ਉਹ ਤਾਂ ਸਰਪੰਚ ਸਾਰੇ ਦੁਖੀ ਨੇ,
ਹੂੰ
ਜਿਹੜੇ ਕੋਈ ਸਰਪੰਚ ਜ਼ਿਆਦਾ, ਜਿਵੇਂ ਹੁਣ ਚਲੋ ਮੈਂ ਕਹਿ ਸਕਦਾ ਜੀ ਮੈਂ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਹਾਂ ਤੇ ਮੇਰਾ ਪਤਾ, ਤੇ ਉਹਨਾਂ ਨੂੰ ਤਾਂ ਫਿਰ ਜ਼ਿਆਦਾ ਹੀ ਟਾਰਗੇਟ ਤੇ ਲਿਆ ਜਾਂਦਾ।
ਹੂੰ ਤੇ ਫਿਰ ਜਿੱਤ ਤੁਸੀਂ ਕਿਹੜੇ ਹਿਸਾਬ ਨਾਲ ਗਏ?
ਜਿੱਤਣ ਦਾ ਤਾਂ ਜੀ ਇਹ ਤਾਂ ਹੁਣ ਲੋਕਾਂ ਦਾ ਫਤਵਾ ਹੈ, ਆਪਣਾ ਤਾਂ ਲੋਕਾਂ ਅੱਗੇ ਬੇਨਤੀ ਹੁੰਦੀ ਹੈ ਜੀ ਵੀ ਜੇ ਸਾਡੇ ਤੇ ਤੁਹਾਨੂੰ ਵਿਸ਼ਵਾਸ ਹੈ ਤਾਂ।
ਹੂੰ ਹੂੰ ਨਹੀਂ, ਮਤਲਬ ਮੈਂ ਤਾਂ ਸਵਾਲ ਆਇਆ ਵੀ ਸੌਖਾ ਹੀ ਸੀ ਕੰਮ ਕਿ ਧੱਕਾ ਧੁੱਕਾ ਹੋਇਆ ਜਾਂ ਜਿਵੇਂ?
ਨਹੀਂ, ਧੱਕਾ ਤਾਂ ਜੀ ਤੁਹਾਨੂੰ ਪਤਾ ਫਿਰ ਸੱਤਾਧਾਰੀ ਪਾਰਟੀ ਜਿੰਨਾ ਜ਼ੋਰ ਲੱਗਦਾ ਹੈ ਓਨਾ ਫਿਰ ਲਾਉਂਦੀ ਹੈ,
ਹੂੰ
ਇਹ ਤਾਂ ਪਤਾ ਹੀ ਹੈ ਜੀ ਆਪਾਂ ਨੂੰ।
ਹੂੰ ਤੁਸੀਂ ਕੁਝ ਹੋਰ ਕਹਿਣਾ ਚਾਹੋਗੇ, ਕੋਈ ਹੋਰ ਗੱਲਬਾਤ ਜੇ ਤੁਹਾਨੂੰ ਲੱਗਦਾ ਹੋਵੇ ਵੀ ਹਾਂ ਅੱਜ ਬੋਲ ਦੇਣੀ ਚਾਹੀਦੀ ਹੈ?
ਬਸ ਹੋਰ ਤਾਂ ਗੱਲਬਾਤ ਇਹੀ ਹੈ ਜੀ ਵੀ ਜਿਵੇਂ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਨੇ ਇਲੈਕਸ਼ਨ ਤੋਂ ਪਹਿਲਾਂ ਜਿਹੜੀਆਂ ਗੱਲਾਂ ਕਹੀਆਂ ਸੀ, ਖਾਸ ਕਰਕੇ ਪੰਚਾਇਤਾਂ ਬਾਰੇ, ਲੋਕ ਰਾਜ ਬਾਰੇ ਉਹ ਗੱਲਾਂ ਕਰਦੇ ਹੁੰਦੇ ਸੀ, ਲੋਕਤੰਤਰ ਬਾਰੇ, ਤੇ ਪੰਚਾਇਤਾਂ ਤਾਂ ਫਿਰ ਮੁੱਢਲੀ ਇਕਾਈ ਹੈ ਜੀ, ਮੁੱਢਲੀ ਜੜ ਹੈ ਪੰਚਾਇਤੀ ਰਾਜ ਵੀ।
ਜੀ ਹੂੰ ਜੀ ਜੀ।
ਇਸ ਵਾਸਤੇ ਤੁਸੀਂ ਕਿਰਪਾ ਕਰਕੇ ਧਿਆਨ ਦਿਓ, ਪੰਚਾਇਤਾਂ ਜਿੱਥੇ ਕਿਸੇ ਹੋਰ ਪਾਰਟੀ ਦੀਆਂ ਨੇ ਜਾਂ ਨਿਊਟਰਲ ਵੀ ਨੇ, ਜ਼ਿਆਦਾ ਕਿਸੇ ਨਾਲ ਨਹੀਂ ਜੁੜੇ ਹੋਏ, ਵੀ ਉਹਨਾਂ ਨੂੰ ਬਹੁਤ ਖੱਜਲ ਖੁਆਰੀ ਹੋ ਰਹੀ ਹੈ ਜੀ।
ਹੂੰ ਹੂੰ
ਉਹਨਾਂ ਨਾਲ ਗ੍ਰਾਂਟਾਂ ਦੇ ਵਿੱਚ ਵੀ ਵਿਤਕਰਾ ਹੈ, ਉਹਨਾਂ ਦੇ ਕੰਮ ਕਰਨ ਦੇ ਵਿੱਚ ਵੀ ਵਿਤਕਰਾ ਹੈ, ਹਰ ਤਰ੍ਹਾਂ ਦਾ ਉਹਨਾਂ ਨਾਲ ਵਿਤਕਰਾ ਹੈ।
ਹੂੰ ਹੂੰ
ਜਿਵੇਂ ਆ ਉਦਘਾਟਨ ਦੇ ਸੰਬੰਧ ਦੇ ਵਿੱਚ ਹੋਇਆ, ਇਹ ਵੀ ਵਿਤਕਰਾ ਉਹਨਾਂ ਨਾਲ ਕੀਤਾ ਜਾਂਦਾ। ਮੈਂ ਇੱਕ ਗੱਲ ਹੋਰ ਕਹੀ ਸੀ ਜੀ, ਮੈਂ ਕਿਹਾ ਵੀ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਆਮ ਆਦਮੀ ਪਾਰਟੀ ਦੇ ਨੇ, ਕੇਂਦਰ ਸਰਕਾਰ ਦੇ ਵਿੱਚ ਹੁਣ ਐਨਡੀਏ ਬੀਜੇਪੀ ਦੀ ਸਰਕਾਰ ਹੈ, ਜਿੱਥੇ ਕਿਤੇ ਸੂਬਿਆਂ ਦੇ ਮੁੱਖ ਮੰਤਰੀ ਬੁਲਾਏ ਜਾਂਦੇ ਆ ਤਾਂ ਉੱਥੇ ਭਗਵੰਤ ਮਾਨ ਸਾਹਿਬ ਵੀ ਤਾਂ ਜਾ ਕੇ ਬਹਿੰਦੇ ਆ, ਕੋਈ ਉਹਨਾਂ ਦੇ ਨਾਂ ਤੇ ਚੇਪੀ ਨਹੀਂ ਫੇਰਦਾ, ਉਹਨਾਂ ਦੇ ਨਾਂ ਤੇ ਕੋਈ ਰੰਗ ਨਹੀਂ ਮਸਲਦਾ, ਉੱਥੇ ਸਤਿਕਾਰ ਨਾਲ ਉਹਨਾਂ ਨੂੰ ਬਿਠਾਇਆ ਜਾਂਦਾ।
ਹੂੰ ਹੂੰ
ਹਾਲਾਂਕਿ ਇੱਕ ਦੂਸਰੇ ਨਾਲ ਇਹਨਾਂ ਦੇ ਚਲੋ ਵਿਚਾਰਧਾਰਾ ਤੇ ਕੰਟਰੋਵਰਸੀ ਚੱਲਦੀ ਰਹਿੰਦੀ ਹੈ, ਪਰ ਫਿਰ ਵੀ ਇੱਕ ਸਤਿਕਾਰ ਤਾਂ ਹੁੰਦਾ ਹੀ ਹੈ ਜੀ।
ਹੂੰ
ਇਹ ਚੀਜ਼ ਬੰਦ ਹੋਣੀ ਚਾਹੀਦੀ ਹੈ। ਤੇ ਮੈਂ ਐਮਐਲਏ ਸਾਹਿਬ ਨੂੰ ਵੀ ਬੇਨਤੀ ਕਰਦਾ, ਵਿਜੇ ਸਿੰਗਲਾ ਜੀਆਂ ਨੂੰ, ਕਿ ਤੁਸੀਂ ਜਦੋਂ ਵੀ ਪਿੰਡ ਆਏ ਹੋ, ਅਸੀਂ ਬਤੌਰ ਐਮਐਲਏ ਤੁਹਾਡਾ ਹਾਰਦਿਕ ਸਵਾਗਤ ਕੀਤਾ, ਨੀਵੇਂ ਹੋ ਕੇ ਤੁਹਾਨੂੰ ਮਿਲਦੇ ਹਾਂ। ਵੀ ਇੱਕ ਤਾਂ ਜਿਹੜਾ ਇੱਕ ਬਲਾਕ ਭੀਖੀ ਵਾਲਾ, ਇਹਦੇ ਵਿੱਚ ਇਹ ਗੱਲ ਤਾਂ ਸਾਫ਼ ਹੈ ਕਿ ਐਮਐਲਏ ਦੇ ਕੰਸੈਂਟ ਤੋਂ ਬਿਨਾਂ ਉਹ ਟੁੱਟ ਨਹੀਂ ਸਕਦਾ ਜੀ।
ਜੀ।
ਇੱਕ ਤਾਂ ਤੁਸੀਂ ਇਸ ਚੀਜ਼ ਤੇ ਧਿਆਨ ਦਿਓ, ਇਹ ਬਲਾਕ ਨਹੀਂ ਟੁੱਟਣਾ ਚਾਹੀਦਾ। ਤੁਹਾਨੂੰ ਬੇਨਤੀ ਹੈ ਕਿ ਇਸ ਚੀਜ਼ ਤੇ ਤੁਸੀਂ ਧਿਆਨ ਦੇ ਕੇ ਸੰਬੰਧਿਤ ਜੋ ਹੈਗੀ ਹੈ ਮਿਨਿਸਟਰੀ ਜਾਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਕੇ ਬਲਾਕ ਇੱਥੇ ਹੀ ਬਹਾਲ ਰੱਖਿਆ ਜਾਵੇ ਤੇ ਇੱਕ ਜਿਹੜਾ ਆ ਹੁੰਦਾ ਇਹਨੂੰ ਬੰਦ ਕੀਤਾ ਜਾਵੇ ਪੰਚਾਇਤਾਂ ਦੇ ਨਾਲ ਵਿਤਕਰਾ।
ਹੂੰ
ਬਸ ਇਹੀ ਕਹਿਣਾ ਚਾਹੁੰਦੇ ਹਾਂ ਜੀ।
ਜੀ ਜੀ ਮਨਿੰਦਰ ਜੀ, ਧੰਨਵਾਦ। ਸੋ ਇਹ ਇੱਕ ਵੱਡਾ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈਗਾ। ਤੁਸੀਂ ਪੱਥਰਾਂ ਵਾਲੇ ਨੀਂਹ ਪੱਥਰ ਸੁਣੇ ਹੋਣੇ ਆ, ਇਹ ਚੇਪੀ ਵਾਲਾ ਨੀਂਹ ਪੱਥਰ ਪਹਿਲੀ ਵਾਰੀ ਤੁਸੀਂ ਦੇਖਿਆ। ਕਿੱਥੇ ਆਮ ਆਦਮੀ ਪਾਰਟੀ ਦਾ ਇਹ ਦਾਅਵਾ ਸੀ ਵੀ ਸਾਡੇ ਨੀਂਹ ਪੱਥਰਾਂ ਦੇ ਉੱਤੇ ਮਿਸਤਰੀਆਂ ਦੇ ਨਾਮ ਲਿਖੇ ਜਾਣਗੇ, ਬਟ ਇੱਥੇ ਚੁਣੇ ਹੋਏ ਨੁਮਾਇੰਦਿਆਂ ਦੇ ਨਾਮਾਂ ਦੇ ਉੱਤੇ ਵੀ ਚੇਪੀਆਂ ਲੱਗ ਰਹੀਆਂ ਗੀਆਂ। ਸੋ ਉਮੀਦ ਕਰਦੇ ਹਾਂ ਵੀ ਇਹ ਮਾਮਲਾ ਸਰਕਾਰ ਦੇ ਧਿਆਨ ਚ ਆਊਗਾ ਤੇ ਸਰਕਾਰ ਇਸ ਮਾਮਲੇ ਦੇ ਉੱਤੇ ਕੋਈ ਨਾ ਕੋਈ ਐਕਸ਼ਨ ਜ਼ਰੂਰ ਲਊਗੀ। ਅੱਗੇ ਫੇਰ ਹਾਜ਼ਰ ਹੋਵਾਂਗੇ। ਤੁਸੀਂ ਆਪਣਾ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।